Doordarshan ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਪ੍ਰੋਗਰਾਮ ਅੱਜ ਦੀ ਚਰਚਾ ਦੇ ਵਿੱਚ ਬਹੁਤ-ਬਹੁਤ ਸਵਾਗਤ। ਮੈਂ ਹਾਂ ਕਮਲਪ੍ਰੀਤ ਸਿੰਘ ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਦੋਸਤੋ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਿਸੇ ਇੱਕ ਵਿਸ਼ੇ ਦੇ ਉੱਤੇ ਚਰਚਾ ਕਰਦੇ ਹਾਂ, ਪਰ ਅੱਜ ਜੇਕਰ ਆਪਾਂ ਵਿਸ਼ੇ ਦੀ ਗੱਲ ਕਰੀਏ ਤੇ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਚਰਚਾ ਚੱਲ ਰਹੀ ਹੈ। ਹਰ ਇੱਕ ਦੀ ਅੱਖ ਨਮ ਹੈ ਔਰ ਇੰਨਾ ਪਾਣੀ ਇਸ ਵੇਲੇ ਪੰਜਾਬ ਦੇ ਵਿੱਚ ਆ ਚੁੱਕਾ ਹੈ ਕਿ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਕਿਸੇ ਨੇ ਠੀਕ ਹੀ ਕਿਹਾ, ਕਹਿੰਦੇ ਕਿ ਕੱਚੇ ਪੱਕੇ ਢਾਹ ਦਿੱਤੇ ਸਭ, ਮਾਲ ਪਸ਼ੂ ਹੜਾ ਦਿੱਤੇ ਸਭ, ਖਲਕਤ ਉੱਤੇ ਰੱਬਾ ਤੈਨੂੰ ਰਤਾ ਤਰਸ ਨਾ ਆਉਂਦਾ ਏ, ਇੰਨਾ ਪਾਣੀ ਦੱਸ ਦੇ ਰੱਬਾ ਕਿੱਥੋਂ ਤੂੰ ਬਰਸਾਉਂਦਾ ਏ। ਸੋ 1988 ਤੋਂ ਬਾਅਦ ਦੇ ਜਿਹੜੇ ਹਾਲਾਤ ਨੇ ਉਸ ਤੋਂ ਵੀ ਜ਼ਿਆਦਾ ਮਾੜੇ ਹਾਲਾਤਾਂ ਦੇ ਵਿੱਚੋਂ ਇਸ ਵਕਤ ਪੰਜਾਬ ਗੁਜ਼ਰ ਰਿਹਾ ਹੈ। ਇਹ ਹੜ੍ਹ ਕਿਉਂ ਆਏ, ਇਹੋ ਜਿਹੀ ਸਥਿਤੀ ਕਿਉਂ ਬਣੀ ਔਰ ਇਹ ਜਦੋਂ ਹੁਣ ਹੜ੍ਹ ਆ ਗਏ ਨੇ, ਬਾਰਿਸ਼ਾਂ ਦਾ ਦੌਰ ਥੋੜ੍ਹਾ ਰੁਕੇਗਾ ਤੇ ਉਸ ਤੋਂ ਬਾਅਦ ਸਾਨੂੰ ਕੀ ਕੀ ਪ੍ਰੀਕਾਸ਼ਨਸ ਲੈਣੀਆਂ ਚਾਹੀਦੀਆਂ ਨੇ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਵਿਚਾਰ ਤੇ ਉਪਚਾਰ ਦੀ ਜ਼ਰੂਰਤ ਹੈ। ਤੇ ਇਸੇ ਲਈ ਅਸੀਂ ਆਪਣੇ ਸਟੂਡੀਓ ਦੇ ਵਿੱਚ ਦੋ ਖਾਸ ਮਹਿਮਾਨਾਂ ਨੂੰ ਆਮੰਤਰਿਤ ਕੀਤਾ ਹੈ। ਮੇਰੇ ਨਾਲ ਇਸ ਵਕਤ ਬੈਠੇ ਨੇ ਡਾਕਟਰ ਹੇਮੰਤ ਪੁਰੀ ਜੀ, ਜਿਹੜੇ ਕਿ MD medicine ਨੇ, ਤੇ ਉਹਨਾਂ ਦੇ ਨਾਲ ਬੈਠੇ ਨੇ ਰਾਜੀਵ ਭਾਸਕਰ ਜੀ, ਜਿਹੜੇ ਕਿ ਸੀਨੀਅਰ ਪੱਤਰਕਾਰ ਨੇ। ਅੱਜ ਅਸੀਂ ਇਹਨਾਂ ਦੋਨਾਂ ਪਾਸੋਂ ਕੁਝ ਵਿਚਾਰ ਤੇ ਕੁਝ ਉਪਚਾਰ ਜਾਣਾਂਗੇ। ਸਭ ਤੋਂ ਪਹਿਲਾਂ ਮੈਂ ਪਹਿਲਾ ਸਵਾਲ ਜਿਹੜਾ ਹੈ ਰਾਜੀਵ ਭਾਸਕਰ ਜੀ ਤੁਹਾਨੂੰ ਕਰਾਂਗਾ, ਕਿਉਂਕਿ ਤੁਸੀਂ ਸੀਨੀਅਰ ਜਰਨਲਿਸਟ ਹੋ, ਤੁਹਾਡੀ ਨਜ਼ਰ ਜਿਹੜੀ ਹੈ ਉਹ ਹਾਲਾਤਾਂ ਦੇ ਉੱਤੇ ਰਹਿੰਦੀ ਹੈ। ਇਸ ਵਕਤ ਪੰਜਾਬ ਕਿਹੋ ਜਿਹੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਹੜ੍ਹਾਂ ਦੀ ਕੀ ਸਥਿਤੀ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਾਣਕਾਰੀ ਦਿਓ।
ਕਮਲ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅਸੀਂ 1988 ਨੂੰ ਹਜੇ ਵੀ ਯਾਦ ਕਰਦੇ ਤੇ 1988 ਤੋਂ ਵੀ ਜ਼ਿਆਦਾ ਖਰਾਬ ਹਾਲਾਤ ਹੁਣ ਅੱਜ ਕੱਲ੍ਹ ਜਿਹੜੇ ਹੜ੍ਹ ਆਏ ਨੇ ਉਹਦੀ ਵਜ੍ਹਾ ਨਾਲ ਹੋਈ ਹੈ।
ਜੀ,
ਕੱਲ੍ਹ ਤੱਕ ਬਾਰਿਸ਼ ਦਾ ਸੀਜ਼ਨ ਸੀਗਾ, ਮੈਦਾਨੀ ਤੇ ਪਹਾੜੀ ਏਰੀਆ ਦੋਨੋਂ ਜਗ੍ਹਾ ਬਾਰਿਸ਼ ਹੋ ਰਹੀ ਸੀ।
ਜੀ।
ਰਾਹਤ ਦੀ ਖਬਰ ਅੱਜ ਇਹ ਵੇ ਕਿ ਇਹ 3 ਦਿਨ ਬਾਰਿਸ਼ ਹੋਣ ਦੀ ਸੰਭਾਵਨਾ ਬਹੁਤ ਘੱਟ ਹੈਗੀ ਹੈ। ਬਹੁਤ ਥੋੜ੍ਹੇ ਜਿਹੇ ਏਰੀਆ ਹੈਗੇ ਜਿੱਥੇ ਬਾਰਿਸ਼ ਹੋਏਗੀ। ਈਵਨ ਹਰਿਆਣਾ ਵਾਲੀ ਸਾਈਡ ਤੇ ਕੱਲ੍ਹ ਵੀ ਬਾਰਿਸ਼ ਹੋਈ ਹੈ।
ਜੀ।
ਹੁਣ ਇੱਦਾਂ ਦੇ ਹਾਲਾਤ ਦੇ ਵਿੱਚ ਹੌਲੇ ਹੌਲੇ ਕਰਕੇ ਪਾਣੀ ਥੋੜ੍ਹਾ ਜਿਹਾ ਘੱਟ ਹੋ ਸਕਦਾ। ਡੈਮ ਦੇ ਵਿੱਚ ਵੀ ਪੋਜੀਸ਼ਨ ਠੀਕ ਹੈਗੀ ਹੈ, ਭਾਵੇਂ ਖਤਰੇ ਦੇ ਨਿਸ਼ਾਨ ਦੇ ਉੱਤੇ ਹੈਗੇ ਨੇ, ਪਰ ਜਿਹੜਾ ਪਾਣੀ ਛੱਡਿਆ ਜਾ ਰਿਹਾ ਨਾ, ਉਹ ਇਸ ਹਿਸਾਬ ਨਾਲ ਛੱਡਿਆ ਜਾ ਰਿਹਾ ਕਿ ਉਹ ਦਰਿਆ ਦੇ ਵਿੱਚ ਉੱਥੇ ਹੀ ਨਿਕਲ ਜਾਏ ਪਾਣੀ।
ਜੀ।
ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਕਿ ਜਿਹੜੇ ਹਾਲਾਤ ਬਣੇ ਹੋਏ ਨੇ ਉਹ ਅਗਰ ਬਾਰਿਸ਼ ਅਗਲੇ 3-4 ਦਿਨਾਂ ਤੱਕ ਨਹੀਂ ਹੁੰਦੀ ਤੇ ਹਾਲਾਤ ਥੋੜ੍ਹੇ ਜਿਹੇ ਠੀਕ ਹੋ ਸਕਦੇ ਨੇ। ਪਰ ਹਾਲਾਤ ਠੀਕ ਹੋਣ ਦਾ ਮਤਲਬ ਇਹ ਨਹੀਂ ਕਿ ਸਭ ਕੁਝ ਠੀਕ ਹੋ ਜਾਏਗਾ।
ਜੀ। ਹੂੰ ਹੂੰ
ਉਸ ਤੋਂ ਬਾਅਦ ਜਿਹੜੇ ਹਾਲਾਤ ਖਰਾਬ ਹੋਣੇ ਹੈ, ਉਹਦੇ ਵਾਸਤੇ ਪੂਰੇ ਵਾਰ ਲੈਵਲ 'ਤੇ ਤਿਆਰੀ ਕਰਨੀ ਚਾਹੀਦੀ ਹੈ ਔਰ ਕੀਤੀ ਜਾ ਵੀ ਰਹੀ ਹੈ।
ਬਿਲਕੁਲ।
ਉਹ ਡਾਕਟਰ ਸਾਹਿਬ ਸਾਡੇ ਨਾਲ ਬੈਠੇ ਹੋਏ ਨੇ, ਇਹ ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਣਗੇ ਉਹਦੇ ਬਾਰੇ ਦੱਸਣਗੇ। ਪਰ ਫਿਲਹਾਲ ਇੱਦਾਂ ਦੇ ਹਾਲਾਤ ਕਦੀ ਵੀ ਨਹੀਂ ਦੇਖੇ। ਅੱਜ ਪੰਜਾਬ ਦਾ ਹਰ punjabi, ਹੁਣ ਸਾਨੂੰ ਵੀ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਨੇ, NRI ਸਾਡੇ ਭਰਾ ਹੈਗੇ ਨੇ, ਉਹ ਹੜ੍ਹਾਂ ਦੇ ਇਸ ਪੂਰੇ ਹਾਲਾਤ ਦੇ ਵਿੱਚ ਮਦਦ ਕਰਨਾ ਚਾਹੁੰਦੇ ਨੇ, ਪਰ ਉਹ ਮਦਦ ਸਹੀ ਤਰੀਕੇ ਨਾਲ ਸਹੀ ਲੋਕਾਂ ਤੱਕ ਪਹੁੰਚੇ, ਇਹਦੇ ਕਰਕੇ ਜ਼ਰੂਰ ਉਹ ਚਿੰਤਿਤ ਨਜ਼ਰ ਆਉਂਦੇ ਨੇ।
ਜੀ, ਬਿਲਕੁਲ ਜੀ ਜੀ ਰਾਜੀਵ ਜੀ, ਇਸ ਵਕਤ ਜੇਕਰ ਦੇਖਿਆ ਜਾਏ ਤਾਂ ਸਭ ਤੋਂ ਜ਼ਿਆਦਾ ਮਾੜੀ ਸਥਿਤੀ ਪੰਜਾਬ ਦੇ ਕਿਹੜੇ ਜ਼ਿਲ੍ਹਿਆਂ ਦੀ ਹੈ?
ਦੇਖੋ, 9 ਜ਼ਿਲ੍ਹੇ ਇਹਦੇ ਤੋਂ ਬਹੁਤ ਜ਼ਿਆਦਾ ਇਫੈਕਟ ਹੋਏ ਸੀ। ਤੁਸੀਂ ਅਗਰ ਮਾਝੇ ਦੀ ਗੱਲ ਕਰੀਏ ਤੇ ਕੰਪਲੀਟ ਮਾਝਾ, ਵੈਸੇ ਜਿਹੜਾ ਸਰਕਾਰੀ ਤੌਰ 'ਤੇ ਪੂਰਾ ਪੰਜਾਬ ਇਸ ਵਕਤ ਬਾੜ੍ਹ ਪ੍ਰਭਾਵਿਤ ਜਾਂ ਹੜ੍ਹ ਪ੍ਰਭਾਵਿਤ ਡਿਕਲੇਅਰ ਕੀਤਾ ਜਾ ਚੁੱਕਿਆ ਹੈ, ਲੇਕਿਨ ਇਹਨਾਂ 9 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਬਾਰਡਰ ਦੇ ਨਾਲ ਲੱਗਦੇ ਨੇ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਔਰ ਦੂਜੇ ਪਾਸੇ ਫਿਰੋਜ਼ਪੁਰ ਵਾਲੀ ਸਾਈਡ, ਮਾਲਵਾ ਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ ਔਰ ਈਵਨ ਹੁਣ ਤੇ ਬਠਿੰਡਾ ਵੀ ਕਾਫੀ ਜ਼ਿਆਦਾ ਉੱਥੇ ਅਸਰ ਪਿਆ ਹੈ।
ਜੀ, ਜੀ, ਹੂੰ ਹੂੰ
ਜੇ ਦੁਆਬੇ ਦੀ ਗੱਲ ਕਰੀਏ ਤੇ ਜਲੰਧਰ, ਕੱਲ੍ਹ ਮੇਰੀ ਇੱਥੇ ਦੇ ਜਿਹੜੇ ਵਿਧਾਇਕ ਹੈਗੇ ਨੇ ਉਹਨਾਂ ਨਾਲ ਮੇਰੀ ਗੱਲ ਹੋ ਰਹੀ ਸੀ ਤੇ 30 ਤੋਂ 35 ਪਿੰਡ ਜਲੰਧਰ ਦੇ ਵੀ ਹੁਣ ਬਾੜ ਤੋਂ, ਵਹਾੜ ਤੋਂ ਪੂਰੇ ਗ੍ਰਸਤ ਹੈਗੇ ਨੇ।
ਜੀ, ਬਿਲਕੁਲ ਠੀਕ ਗੱਲ ਤੁਸੀਂ ਕਹੀ ਹੈ, ਕਿਉਂਕਿ ਜਿਹੜਾ ਇਹ ਹੜ੍ਹਾਂ ਦਾ ਪਾਣੀ ਹੈ ਔਰ ਬਾਰਿਸ਼ ਦੇ ਨਾਲ ਮਿਲ ਕੇ ਇੱਕ ਬਹੁਤ ਵੱਡੀ ਆਪਦਾ, ਬਹੁਤ ਵੱਡੀ ਬਿਪਤਾ ਜਿਹੜੀ ਹੈ ਉਹ ਪੰਜਾਬ ਦੇ ਉੱਤੇ ਬਣ ਚੁੱਕੀ ਹੈ। ਔਰ ਜੇਕਰ ਬਾਰਿਸ਼ ਬੰਦ ਹੁੰਦੀ ਹੈ ਤਾਂ ਪਾਣੀ ਦਾ ਪੱਧਰ ਥੋੜ੍ਹਾ ਘਟੇਗਾ, ਲੇਕਿਨ ਉਸ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਹੋਰ ਜ਼ਿਆਦਾ ਵਿਗੜ ਸਕਦੇ ਨੇ ਜੇਕਰ ਅਸੀਂ ਸਹੀ ਉਪਚਾਰ ਤੇ ਸਹੀ ਸਲਾਹ ਦੇ ਬਾਰੇ ਜਾਣਕਾਰੀ ਆਪਣੇ ਦਰਸ਼ਕਾਂ ਨੂੰ ਨਾ ਦਿੱਤੀ। ਸੋ ਡਾਕਟਰ ਹਿੰਮਤਪੁਰੀ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਜਦੋਂ ਹੁਣ ਪਾਣੀ ਦਾ ਪੱਧਰ ਘਟਦਾ ਹੈ ਤਾਂ ਉਸ ਤੋਂ ਬਾਅਦ ਕਿਹੜੀਆਂ-ਕਿਹੜੀਆਂ ਇਹੋ ਜਿਹੀਆਂ ਸਥਿਤੀਆਂ ਨੇ, ਜਾਂ ਇਸ ਵੇਲੇ ਜਿਹੜੇ ਲੋਕ ਇਹੋ ਜਿਹੇ ਹੜ੍ਹਾਂ ਦੇ ਵਿੱਚ ਪਾਣੀ ਦੇ ਪੱਧਰ ਦੇ ਉੱਤੇ ਵੀ ਰਹਿ ਰਹੇ ਨੇ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕੀ ਪ੍ਰੀਕਾਸ਼ਨ ਉਹਨਾਂ ਨੂੰ ਲੈਣੀਆਂ ਚਾਹੀਦੀਆਂ ਨੇ?
ਹੂੰ ਹੂੰ ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਹੈ, ਜਦੋਂ ਤੱਕ ਜ਼ਮੀਨ ਸੁੱਕੀ ਹੁੰਦੀ ਹੈਗੀ ਹੈ, ਜਿਹੜੇ ਜ਼ਮੀਨ ਦੇ ਨੀਚੇ ਕੀੜੇ ਮਕੌੜੇ, ਸੱਪ ਵਗੈਰਾ ਰਹਿੰਦੇ ਆ, ਉਹ ਜ਼ਮੀਨ ਦੇ ਨੀਚੇ ਰਹਿੰਦੇ ਜ਼ਿਆਦਾਤਰ।
ਜੀ, ਬਿਲਕੁਲ, ਹੂੰ ਹੂੰ
ਜਦੋਂ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਆ ਜਾਏਗਾ ਜਾਂ ਖੁੱਡ ਵਗੈਰਾ ਜਿੱਦੇ ਉਹਨਾਂ ਸੱਪ ਰਹਿੰਦੇ ਹੈਗੇ, ਉਹਨਾਂ ਨੇ ਬਾਹਰ ਆਉਣਾ ਹੈਗਾ।
ਜੀ,
ਅਤੇ ਸੱਪ ਦੇ ਕੋਈ ਖੁਸ਼ੀ ਨਾਲ ਤਾਂ ਡਸਦਾ ਨਹੀਂ ਕਿਸੇ ਨੂੰ।
ਠੀਕ,
ਉਹ ਜੇ ਥਰੈਟਨ ਫੀਲ ਕਰੇ ਕਿ ਮੈਨੂੰ ਇਹ ਮਾਰਨ ਵਾਲਾ ਹੈਗਾ ਜਾਂ ਕੁਛ ਇੱਦਾਂ ਦਾ, ਅਤੇ ਉਹ ਬੰਦੇ ਨੂੰ ਡਸ ਵੀ ਲੈਂਦਾ ਹੈਗਾ।
ਹੂੰ ਹੂੰ
ਪੰਜਾਬ ਦੇ ਵਿੱਚ 90% ਸੱਪ ਤਾਂ ਹੈਗੇ ਜਿਹੜੇ ਨੋਨ ਪੋਇਜ਼ਨਸ ਹੈਗੇ, ਜਿਹੜੇ ਕਹਿੰਦੇ ਜ਼ਹਿਰੀਲੇ ਨਹੀਂ ਹੁੰਦੇ ਹੈਗੇ, ਪਰ 10% ਸੱਪ ਇਹੋ ਜਿਹੇ ਹੈਗੇ ਜਿਹੜੇ ਜ਼ਹਿਰੀਲੇ ਹੁੰਦੇ ਆ।
ਜੀ, ਹੂੰ
ਜੇ ਸੱਪ ਤੁਹਾਨੂੰ ਕੱਟ ਲੈਂਦਾ ਹੈਗਾ ਬਾਈ ਚਾਂਸ, ਅਤੇ ਤੁਸੀਂ ਉਹ ਜਿਹੜੇ ਦੇਸੀ ਨੁਸਖੇ ਹੁੰਦੇ ਹੈਗੇ ਆ ਕਿ ਇਹ ਵੈਦ ਹਕੀਮ ਕੋਲ ਲੈ ਜਾਓ ਜਾਂ ਇਹਦੇ ਉਹ ਬੰਨ੍ਹ ਦਿਓ ਉੱਥੇ ਟਾਈਟ ਕਰਕੇ ਰੱਸੀ ਬੰਨ੍ਹ ਦਿਓ ਤਾਂ ਕਿ ਨਾ ਫੈਲੇ, ਜਾਂ ਉਹਨੂੰ ਚੂਸਣ ਦੀ ਕੋਸ਼ਿਸ਼ ਨਾ ਕਰੋ, ਉਹਨੂੰ ਸਿੱਧਾ ਤੁਸੀਂ ਹਸਪਤਾਲ ਲੈ ਕੇ ਆਓ।
ਹੂੰ ਹੂੰ
ਸੱਪ ਦੇ ਜ਼ਹਿਰ ਦਾ ਤੋੜ ਸਿਵਲ ਹਸਪਤਾਲ ਮਿਲਦਾ ਹੈ। ਸਿਵਲ ਹਸਪਤਾਲ ਨਹੀਂ ਤਾਂ ਆਪਣੇ ਨੇੜੇ ਤੇੜੇ ਕੋਈ ਵੀ ਅੱਛੇ ਹਸਪਤਾਲ ਲੈ ਕੇ ਜਾਓ।
ਜੀ,
ਦੂਜੀ ਸਮੱਸਿਆਵਾਂ ਹੁੰਦੀਆਂ ਹੈਗੀਆਂ ਪਾਣੀ ਤੋਂ ਜਿਹੜੀਆਂ ਬਿਮਾਰੀਆਂ ਫੈਲਦੀਆਂ ਹੈਗੀਆਂ, ਕਿਉਂਕਿ ਪਾਣੀ ਸਵੱਛ ਮਿਲ ਨਹੀਂ ਰਿਹਾ ਲੋਕਾਂ ਨੂੰ, ਅਤੇ ਇਹੋ ਜਿਹੇ ਦੇ ਵਿੱਚ ਲੋਕਾਂ ਨੂੰ ਟੱਟੀਆਂ ਉਲਟੀਆਂ ਲੱਗਦੀਆਂ ਹੈਗੀਆਂ, ਜਿਹਦੇ ਵਿੱਚ ਟਾਈਫਾਇਡ, ਕੋਲਰਾ ਵਰਗੀਆਂ ਗੰਦੀਆਂ ਬਿਮਾਰੀਆਂ ਹੋ ਜਾਂਦੀਆਂ ਨੇ।
ਬਿਲਕੁਲ ਜੀ, ਬਿਲਕੁਲ, ਹੂੰ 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 ਹੂੰ
ਕੱਲ੍ਹ ਹੀ ਮੈਂ ਡਾਕਟਰ ਸਾਹਿਬ ਨਾਲ ਇੱਕ ਨਾਲ ਬੈਠਾ ਸੀਗਾ, ਦਕੋਹੇ ਦੀ ਗੱਲ ਹੈਗੀ ਆ, ਉੱਥੇ ਦੋ ਬੱਚੇ, ਇੱਕ 5 ਸਾਲ ਦਾ, ਇੱਕ 3 ਸਾਲ ਦਾ, ਸਿਰਫ ਇਸ ਕਰਕੇ ਮਰ ਗਿਆ ਕਿ ਸਹੀ ਵਕਤ 'ਤੇ ਸਹੀ ਇਲਾਜ ਨਹੀਂ ਮਿਲਿਆ, ਉਹਨੂੰ ਉਲਟੀਆਂ ਟੱਟੀਆਂ ਹੀ ਲੱਗੀਆਂ ਸੀਗੀਆਂ।
ਜੀ। ਬਿਲਕੁਲ।
ਅਤੇ ਜਿਹੜੀ ਇਹ ਉਲਟੀ ਟੱਟੀਆਂ ਦੀ ਬਿਮਾਰੀ ਹੈਗੀ ਆ, ਬੱਚਿਆਂ ਅਤੇ ਬੁਢਾਪੇ ਦੇ ਵਿੱਚ, ਯਾਨੀ 60 ਸਾਲ ਤੋਂ ਵੱਡੀ ਉਮਰ ਵਾਲਿਆਂ ਨੂੰ ਜ਼ਿਆਦਾ ਅਸਰ ਕਰਦੀ ਹੈ।
ਹੂੰ। ਅਸਰ ਕਰਦੀ ਹੈ, ਬਿਲਕੁਲ ਠੀਕ।
ਉਹੀ 5 ਸਾਲ ਦੇ ਬੱਚੇ ਦੀ ਮਾਂ ਸੇਮ ਹੋਸਪਿਟਲ 'ਚ ਦਾਖਲ ਸੀਗੀ, ਉਹ ਬਚ ਗਈ।
ਹੂੰ ਹੂੰ।
ਬਿਮਾਰੀ ਸੇਮ ਸੀਗੀ, ਪਰ ਬੱਚਿਆਂ ਨੂੰ ਜਿਹੜਾ ਇਹ ਹੁੰਦਾ ਹੈਗਾ ਕੋਲਰਾ ਜਾਂ ਟਾਈਫਾਇਡ ਜਾਂ ਜਿਹੜਾ ਅੰਦਰ ਡੀਹਾਈਡਰੇਸ਼ਨ, ਨਮਕ ਦੀ ਘਾਟ ਜਾਂ ਉਹਦੀ ਘਾਟ ਨਾਲ ਜੋ ਦਿੱਕਤਾਂ ਆਉਂਦੀਆਂ ਹੈਗੀਆਂ, ਉਹ ਬੱਚਿਆਂ ਅਤੇ ਬੁੱਢਿਆਂ 'ਚ ਜ਼ਿਆਦਾ ਆਉਂਦੀ ਹੈ, ਕਿਉਂਕਿ ਉਹਨਾਂ ਦੀ ਇਮਿਊਨਿਟੀ ਵੀਕ ਹੋ ਜਾਂਦੀ ਹੈ।
ਜੀ। ਬਿਲਕੁਲ। ਜੀ ਜੀ ਡਾਕਟਰ ਸਾਹਿਬ, ਇੱਥੇ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗਾ ਕਿਉਂਕਿ ਇਸ ਵਕਤ ਹਾਲਾਤ ਇਹੋ ਜਿਹੇ ਨੇ ਕਿ ਲੋਕਾਂ ਕੋਲ ਸਹੀ ਡਾਕਟਰੀ ਸਹਾਇਤਾ ਜਿਹੜੀ ਹੈ ਉਹ ਸਮੇਂ ਸਿਰ ਉਪਲਬਧ ਨਹੀਂ ਹੋ ਪਾ ਰਹੀ, ਕਿਉਂਕਿ ਲੋਕੀ ਫਸੇ ਹੋਏ ਨੇ, ਪਾਣੀ ਦੇ ਵਿੱਚ ਨੇ। ਕੋਈ ਐਸੀ ਰਾਹਤ ਜਾਂ ਕੋਈ ਘਰੇਲੂ ਉਪਚਾਰ ਜਿਹਦੇ ਨਾਲ ਉਹ ਆਪਣੀ ਸੰਭਾਲ ਕਰ ਸਕਣ?
ਦੇਖੋ, ਸਭ ਤੋਂ ਪਹਿਲਾਂ ਤਾਂ ਇਨਸਾਨ ਨੇ ਪਾਣੀ ਪੀਣਾ ਹੁੰਦਾ ਹੈਗਾ।
ਜੀ।
ਪਾਣੀ ਜਿਹੜਾ ਟੂਟੀ 'ਚ ਵੀ ਆਉਂਦਾ ਹੋਵੇ, ਜੇ ਅਗਰ ਆਉਂਦਾ ਹੈਗਾ ਤਾਂ ਉਹਨੂੰ ਤੁਸੀਂ ਉਬਾਲ ਕੇ ਪੀਣਾ ਹੈਗਾ।
ਹੂੰ ਹੂੰ।
ਉਬਾਲ ਕੇ ਭਾਵੇਂ ਠੰਡਾ ਕਰਕੇ ਪੀ ਲਓ, ਪਰ ਪਾਣੀ ਨੂੰ ਉਬਾਲ ਕੇ ਹੀ ਪੀਣਾ ਹੈ, ਸੋਰਸ ਚਾਹੇ ਜਿਹੜਾ ਮਰਜ਼ੀ ਹੋਵੇ।
ਜੀ।
ਹੁਣ ਹੜ੍ਹ ਆਏ ਹੋਏ ਆ, ਹੜ੍ਹ ਵਾਲਾ ਪਾਣੀ ਤਾਂ ਕੋਈ ਪੀਏਗਾ ਨਹੀਂ, ਚਾਹੇ ਜਿੰਨੀ ਮਰਜ਼ੀ ਪਿਆਸ ਲੱਗੀ ਹੋਵੇ।
ਬਿਲਕੁਲ ਜੀ।
ਠੀਕ ਹੈ। ਅਤੇ ਦੂਜੀ ਜਗ੍ਹਾ ਹੈਗੀ ਹੈ ਜਿੱਥੇ ਤੁਸੀਂ ਸ਼ੌਚ ਜਾਂਦੇ ਹੋ, ਯਾਨੀ ਕਿ ਜਿੱਥੇ ਤੁਹਾਨੂੰ ਟੱਟੀ ਪਿਸ਼ਾਬ ਵਗੈਰਾ ਜਾਂਦੇ ਹੋ, ਉਹ ਜਗ੍ਹਾ ਤੁਹਾਨੂੰ ਦੇਖ ਕੇ ਸਾਫ਼ ਸੁਥਰੀ ਜਗ੍ਹਾ ਲੱਭ ਕੇ ਹੀ ਕਰਨਾ ਚਾਹੀਦਾ ਹੈਗਾ, ਕਿਉਂਕਿ ਸਭ ਤੋਂ ਜ਼ਿਆਦਾ ਬਿਮਾਰੀਆਂ ਇਸੀ ਨਾਲ ਹੀ ਫੈਲਦੀਆਂ ਹੈਗੀਆਂ।
ਜੀ। ਜੀ। ਸੋ ਭਾਸਕਰ ਸਾਹਿਬ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਇਸ ਵਕਤ ਸਰਕਾਰਾਂ ਵੱਲੋਂ ਜੋ ਯੋਗਦਾਨ ਦਿੱਤਾ ਜਾ ਰਿਹਾ, ਕੀ ਉਹ ਇਨਫ ਹੈ, ਕਿ ਉਹਦੇ ਨਾਲ ਲੋਕਾਂ ਨੂੰ ਰਾਹਤ ਮਿਲ ਰਹੀ ਹੈ? ਕਿਉਂਕਿ ਪੰਜਾਬੀ ਜਿਹੜੇ ਨੇ ਉਹ ਦੁਨੀਆ ਭਰ ਦੇ ਵਿੱਚ ਆਪਣੇ ਪੰਜਾਬ ਦਾ ਦਰਦ ਸਮੋਏ ਬੈਠੇ ਨੇ। ਬਹੁਤ ਦੂਰੋਂ ਦੂਰੋਂ ਬਹੁਤ ਸਾਰੇ ਇਹੋ ਜਿਹੇ ਪੰਜਾਬੀ ਗਾਇਕ ਭਰਾ ਨੇ, ਬਹੁਤ ਸਾਰੇ ਇਹੋ ਜਿਹੇ ਕਲਾਕਾਰ ਨੇ, ਔਰ ਜਿੱਥੇ ਵੀ ਪੰਜਾਬੀ ਰਹਿੰਦੇ ਨੇ ਇਸ ਵਕਤ ਉਹ ਆਪਣਾ ਯੋਗਦਾਨ ਪਾ ਰਹੇ ਨੇ। ਕੀ ਲੱਗਦਾ ਤੁਹਾਨੂੰ ਕਿ ਕਿੰਨਾ ਕੁ ਉੱਥੋਂ ਤੱਕ ਜਿਹੜਾ ਉਹਨਾਂ ਦਾ ਯੋਗਦਾਨ ਹੈ ਉਹ ਹੜ੍ਹ ਪ੍ਰਭਾਵਿਤਾਂ ਤੱਕ ਪਹੁੰਚ ਰਿਹਾ?
ਦੇਖੋ, ਸਾਰੇ ਆਪਣੇ ਆਪਣੇ ਲੈਵਲ 'ਤੇ ਲੱਗੇ ਹੋਏ ਨੇ, ਸਰਕਾਰਾਂ ਵੀ ਕਰ ਰਹੀਆਂ, ਆਪ ਮੁਹਾਰੇ ਲੋਕ ਵੀ ਲੱਗੇ ਹੋਏ ਨੇ। ਕੇਂਦਰ ਸਰਕਾਰ ਦੀ ਵੀ ਕੱਲ੍ਹ ਇੱਕ ਟੀਮ, ਦੋ ਟੀਮਾਂ ਬਲਕਿ ਕੇਂਦਰ ਸਰਕਾਰ ਦੀ ਪੰਜਾਬ ਦੇ ਹੜ੍ਹ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਆਈ ਸੀ।
ਜੀ।
ਔਰ ਇਹ ਟੀਮਾਂ ਸਿਰਫ ਇਹ ਨਹੀਂ ਹੁੰਦਾ ਕਿ ਵੀ ਦੋ ਅਫਸਰ ਆ ਗਏ, ਇੱਕ ਅਫਸਰ ਆ ਗਏ, ਇਹ ਪੂਰੀ ਟੀਮਾਂ ਹੁੰਦੀਆਂ।
ਜੀ।
ਜਿੱਦਾਂ ਡਾਕਟਰ ਸਾਹਿਬ ਨੇ ਵੀ ਦੱਸਿਆ ਕਿ ਇਸ ਤੋਂ ਬਾਅਦ ਬਿਮਾਰੀ ਜਿਹੜੀ ਫੈਲਣੀ ਹੈ ਉਹਦਾ ਵੀ ਅੰਦਾਜ਼ਾ ਲਾ ਕੇ ਉਹਦਾ ਵੀ ਇੰਤਜ਼ਾਮ ਜਾਂ ਉਹਦੇ ਹਿਸਾਬ ਨਾਲ ਕੀ ਕੀ ਚੀਜ਼ ਦੀ ਲੋੜ ਹੈ।
ਬਿਲਕੁਲ।
ਇਹ ਟੀਮਾਂ ਬੜੀ ਐਕਸਪਰਟ ਟੀਮਾਂ ਹੁੰਦੀਆਂ ਔਰ ਵੱਖ-ਵੱਖ ਡਿਪਾਰਟਮੈਂਟ ਕਿਸੇ ਵੀ ਤਰੀਕੇ ਦਾ ਹੜ੍ਹਾਂ ਤੋਂ ਪ੍ਰਭਾਵ ਜਿਹੜਾ ਪੈਣਾ ਹੈ ਉਹਦਾ ਜਾਇਜ਼ਾ ਲਿਆ ਜਾਂਦਾ ਹੈ।
ਹੂੰ।
ਫਿਰ ਇੱਕ ਕੰਪਨਸੇਸ਼ਨ ਵੀ ਇਹ ਹੁਣ ਯੂਨੀਅਨ ਮਿਨਿਸਟਰੀ, ਹੋਮ ਮਿਨਿਸਟਰੀ ਦੀ ਟੀਮ ਹੁੰਦੀ ਹੈ, ਉੱਥੇ ਜਾ ਕੇ ਇਹ ਆਪਣਾ ਪੂਰੀ ਇੱਕ ਰਿਪੋਰਟ ਦਿੰਦੇ ਨੇ।
ਹੂੰ।
ਉਹ ਦੂਜੇ ਪਾਸੇ ਕੱਲ੍ਹ ਕੇਂਦਰੀ ਐਗਰੀਕਲਚਰ ਮਿਨਿਸਟਰ, ਖੇਤੀਬਾੜੀ ਮੰਤਰੀ, ਉਹ ਵੀ ਇੱਥੇ ਸੀਗੇ।
ਜੀ।
ਉਹ ਖੁਦ 4-4 5-5 ਫੁੱਟ ਪਾਣੀ ਦੇ ਅੰਦਰ ਜਾ ਕੇ ਹੜ੍ਹਾਂ ਦੇ ਹਾਲਾਤ ਲੈ ਰਹੇ ਸੀ। ਇਹਨਾਂ ਦੀ ਵੀ ਇਨਪੁਟ ਜਿਹੜੀ ਕੇਂਦਰ ਸਰਕਾਰ ਨੂੰ ਦਿੱਤੀ ਜਾਏਗੀ ਉਹਦੇ ਹਿਸਾਬ ਨਾਲ ਇੱਕ ਕੰਪਨਸੇਸ਼ਨ ਅਨਾਉਂਸ ਹੁੰਦਾ ਹੈ, ਜਿਹਦੇ ਕਰਕੇ ਲੋਕਾਂ ਨੂੰ ਇਹਨਾਂ ਹਾਲਾਤਾਂ ਤੋਂ ਕੱਢਿਆ ਜਾ ਸਕੇ।
ਜੀ।
ਕਿਉਂਕਿ ਜਦ ਇਹ ਪਾਣੀ ਚਲੇ ਜਾਏਗਾ, ਪਾਣੀ ਨੇ ਹਮੇਸ਼ਾ ਤਾਂ ਨਹੀਂ ਰਹਿਣਾ, ਪਾਣੀ ਨੇ ਜਦ ਜਾਣਾ ਹੈ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਡਾਕਟਰ ਸਾਹਿਬ ਦੀ ਵੀ ਗੱਲ ਹੋਈ ਹੈ ਕਿ ਉਹ ਬਿਮਾਰੀਆਂ ਬਾਅਦ ਚੋਂ ਪਤਾ ਲੱਗਦੀ ਹੈ ਵੀ ਕਿਹੜੀ ਕਿਹੜੀ ਬਿਮਾਰੀਆਂ ਹੋ ਸਕਦੀਆਂ।
ਜੀ।
ਔਰ ਮਹਾਮਾਰੀ ਦਾ ਰੂਪ ਵੀ, ਪਹਿਲੇ ਹੜ੍ਹ ਜਦ ਆਉਂਦੇ ਸੀਗੇ, ਉਸ ਤੋਂ ਬਾਅਦ ਮਹਾਮਾਰੀ ਦਾ ਆਉਣਾ ਪੱਕਾ ਹੁੰਦਾ ਸੀ।
ਬਿਲਕੁਲ ਜੀ।
ਅੱਜ ਕੱਲ੍ਹ ਫੇਰ ਵੀ ਸਾਡਾ ਜਿਹੜਾ ਹੈਲਥ ਡਿਪਾਰਟਮੈਂਟ ਹੈਗਾ ਜਾਂ ਕੇਂਦਰ ਸਰਕਾਰ ਦਾ ਹੈਲਥ ਡਿਪਾਰਟਮੈਂਟ ਹੈਗਾ, ਉਹ ਇਹਨਾਂ ਬਿਮਾਰੀਆਂ ਨੂੰ ਕਾਫੀ ਹੱਦ ਤੱਕ ਕੰਟਰੋਲ ਕਰ ਲੈਂਦੇ ਨੇ ਤੇ ਇਹ ਮਹਾਮਾਰੀ ਦਾ ਰੂਪ ਨਹੀਂ ਲੈਂਦੀ, ਕਿਉਂਕਿ ਟਾਈਮਲੀ ਅਗਰ ਤੁਸੀਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਓ। ਹੁਣ ਦੇਖਦੇ ਹਾਂ ਕਿ ਵੀ ਹੁਣ ਕੇਂਦਰ ਕੀ ਸਪੋਰਟ ਦਿੰਦਾ।
ਬਿਲਕੁਲ
ਬਾਕੀ ਤੁਸੀਂ ਪੰਜਾਬੀ ਭਰਾਵਾਂ ਦਾ ਤੇ ਇੱਕ ਆਪਣੇ ਆਪ ਵਿੱਚ ਹੀ ਮੰਨਿਆ ਜਾਂਦਾ ਹੈ ਕਿ ਵੀ ਜਿੱਥੇ ਦੁਨੀਆ ਦੇ ਵਿੱਚ ਵੀ ਕਿਸੇ ਜਗ੍ਹਾ ਵੀ ਕਿਸੇ ਵੀ ਤਰੀਕੇ ਦੇ ਪ੍ਰੋਬਲਮ ਆਏ, ਭਾਵੇਂ ਹੜ੍ਹ ਹੋਣ, ਭਾਵੇਂ ਹੋਰ ਕੋਈ ਪ੍ਰੋਬਲਮ ਹੋਏ, ਤੇ ਪੰਜਾਬੀ ਸਭ ਤੋਂ ਪਹਿਲੇ ਉੱਥੇ ਪਹੁੰਚਦੇ ਨੇ। ਅੱਜ ਉਹ ਪੰਜਾਬ ਖੁਦ ਪਰੇਸ਼ਾਨੀ 'ਚ ਹੈ ਔਰ ਉਹ ਆਪਣੇ ਪੰਜਾਬੀਆਂ ਵਾਸਤੇ ਤੇ ਤੁਸੀਂ ਦੇਖੋ, ਮੈਂ ਅੱਜ ਇੱਕ ਮੈਂ ਗੱਲ ਕਰ ਰਿਹਾ ਸੀ ਕਿਸੇ ਜਗ੍ਹਾ, ਨਾਵਾਂ ਦੀ ਲਿਸਟ ਹੀ ਖਤਮ ਨਹੀਂ ਹੁੰਦੀ।
ਜੀ।
ਬਾਲੀਵੁੱਡ ਤੋਂ ਲੈ ਕੇ ਪੋਲੀਵੁੱਡ ਤੱਕ, ਸਿੰਗਰ ਤੋਂ ਲੈ ਕੇ ਨਾਟਕਕਾਰ, ਫਿਲਮਕਾਰ, ਸਾਰੇ ਸਾਰੇ ਅੱਜ ਗਰਾਊਂਡ ਜ਼ੀਰੋ ਦੇ ਉੱਤੇ ਕੋਈ ਆਪਣੀ ਭਾਵਨਾਵਾਂ ਦੇ ਰਾਹੀਂ, ਕੋਈ ਆਪਣੀ ਪੈਸਿਆਂ ਦੇ ਰਾਹੀਂ, ਕੋਈ ਆਪਣੇ ਤਨ ਮਨ ਧਨ ਨਾਲ ਵੀ ਉੱਥੇ ਸੇਵਾ ਕਰ ਰਿਹਾ ਤੇ ਲੱਗੇ ਹੋਏ ਨੇ ਸਾਰੇ। ਔਰ ਪੰਜਾਬ, ਜਿਸ ਤਰ੍ਹਾਂ ਦਿਲਜੀਤ ਦੋਸਾਂਝ ਦਾ ਵੀ ਕੱਲ੍ਹ ਮੈਂ ਇੱਕ ਟਵੀਟ ਪੜ੍ਹ ਰਿਹਾ ਸੀਗਾ ਜਾਂ ਉਹਦਾ ਦਾ ਗੱਲ ਸੁਣ ਰਿਹਾ ਸੀਗਾ ਕਿ ਪੰਜਾਬ ਜ਼ਖਮੀ ਜ਼ਰੂਰ ਹੈ, ਹਾਰਿਆ ਨਹੀਂ ਹੈ। ਔਰ ਇਹ ਜਜ਼ਬਾ ਕਿਸੇ ਵੀ ਪ੍ਰੋਬਲਮ ਤੋਂ, ਕਿਸੇ ਵੀ ਦਿੱਕਤ ਤੋਂ ਪੰਜਾਬ ਨੂੰ ਬਾਹਰ ਲਿਆਉਣ ਵਾਸਤੇ ਕਾਫੀ ਹੁੰਦਾ, ਪਰ ਆ ਜਾਏਗਾ ਪੰਜਾਬ ਬਾਹਰ ਇਸ ਤੋਂ।
ਜੀ, ਅਸੀਂ ਵੀ ਉਮੀਦ ਕਰਦੇ ਹਾਂ ਕਿ ਪੰਜਾਬ ਜਿਹੜਾ ਉਹ ਜਿਹਦੇ ਉੱਤੇ ਗੁਰੂਆਂ ਦੀ ਮਿਹਰ ਹੈ ਹਮੇਸ਼ਾ, ਕਿਉਂਕਿ ਪੰਜਾਬੀ ਆਪਣੀ ਮਿਹਨਤ ਸਦਕਾ ਜਾਣੇ ਜਾਂਦੇ ਨੇ ਔਰ ਕਹਿੰਦੇ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਸੋ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ ਪੰਜਾਬ ਅੱਗੇ ਵੀ ਜਲਦ ਉੱਭਰੇਗਾ। ਪਰ ਡਾਕਟਰ ਸਾਹਿਬ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਅਸਲੀ ਜਿਹੜੀ ਜੰਗ ਹੈ, ਅਸਲੀ ਲੜਾਈ ਜਿਹੜੀ ਹੈ, ਉਹ ਜਦੋਂ ਪਾਣੀ ਦਾ ਪੱਧਰ ਘਟੇਗਾ ਉਸ ਤੋਂ ਬਾਅਦ ਸ਼ੁਰੂ ਹੋਏਗੀ।
ਸਹੀ ਗੱਲ ਹੈ।
ਸਰਕਾਰ ਨੇ ਜਿਹੜੇ ਉਪਰਾਲੇ ਕਰਨੇ ਨੇ, ਜਿਸ ਤਰੀਕੇ ਦੇ ਨਾਲ ਲੋਕਾਂ ਤੱਕ ਡਾਕਟਰੀ ਸਹਾਇਤਾ ਪਹੁੰਚਾਉਣੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਟੀਮਾਂ ਉਸ ਵੇਲੇ ਜਾਣਗੀਆਂ। ਇਸ ਵੇਲੇ ਜਿਹੜੇ ਲੋਕ ਬੜੀ ਮੁਸੀਬਤ ਦੇ ਵਿੱਚ ਰਹਿ ਰਹੇ ਨੇ, ਸਭ ਤੋਂ ਜ਼ਿਆਦਾ ਜਿਹੜੀ ਇੱਕ ਡਿਜ਼ੀਜ਼ ਤੁਸੀਂ ਗੱਲ ਕੀਤੀ ਕਿ ਪਾਣੀ ਦੇ ਜਦੋਂ ਇਨਫੈਕਸ਼ਨ ਹੁੰਦੀ ਹੈ ਤੇ ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ, ਲੇਕਿਨ ਲੋਕ ਪਾਣੀ ਦੇ ਵਿੱਚ ਰਹਿ ਵੀ ਰਹੇ ਨੇ, ਪਾਣੀ ਪਤਾ ਨਹੀਂ ਕਿੱਥੋਂ ਕਿੱਥੋਂ ਦੀ ਆ ਰਿਹਾ ਹੈਗਾ, ਕਿੰਨੀਆਂ ਥਾਵਾਂ ਤੋਂ ਮਿਲ ਕੇ ਆ ਰਿਹਾ ਹੈਗਾ।
ਹੂੰ ਹੂੰ
ਜਿਹੜੀ ਇੱਕ ਸਕਿਨ ਡਿਜ਼ੀਜ਼ ਹੈ, ਕਿਹੜੀ ਕਿਹੜੀ ਇਹੋ ਜਿਹੀ ਬਿਮਾਰੀਆਂ ਨੇ ਜਿਹੜੇ ਜ਼ਿਆਦਾ ਹੋਣ ਦੇ ਚਾਂਸਸ ਨੇ ਤੇ ਉਹਦੀ ਰੋਕਥਾਮ ਲਈ ਕੀ ਕਰਨਾ ਚਾਹੀਦਾ?
ਦੇਖੋ, ਸਭ ਤੋਂ ਜ਼ਿਆਦਾ ਸਕਿਨ ਡਿਜ਼ੀਜ਼ਸ ਤਾਂ ਇਸ ਸਮੇਂ ਫੈਲਦੇ ਆ ਫੰਗਲ ਡਿਜ਼ੀਜ਼ਸ, ਕਿਉਂਕਿ ਫੰਗਸ ਜਿਹਨੂੰ ਆਪਾਂ ਉੱਲੀ ਕਹਿ ਦਿੰਦੇ ਹੈਗੇ ਆ ਪੰਜਾਬੀ ਦੇ ਵਿੱਚ, ਉਹਨੂੰ ਚਾਹੀਦਾ ਹੁੰਦਾ ਥੋੜ੍ਹਾ ਜਿਹਾ ਵਾਰਮ ਜਿਹਾ ਕਲਾਈਮੇਟ ਮਿਲੇ ਅਤੇ ਗਿੱਲਾਪਨ ਮਿਲੇ, ਅਤੇ ਉਹ ਦੋਨੋਂ ਚੀਜ਼ਾਂ ਬਾਰਿਸ਼ ਨੇ ਉਹਨੂੰ ਦੇ ਦਿੱਤੀਆਂ ਹੈਗੀਆਂ।
ਜੀ। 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 ਹੂੰ। ਜੀ।
ਅਤੇ ਸਕਿਨ ਡਿਜ਼ੀਜ਼ਸ ਦੇ ਵਿੱਚ ਫੰਗਲ ਸਕਿਨ ਡਿਜ਼ੀਜ਼ਸ ਸਭ ਤੋਂ ਜ਼ਿਆਦਾ ਹੁੰਦੇ ਹੈਗੇ।
ਉਹਦੀ ਰੋਕਥਾਮ ਇਸ ਤਰ੍ਹਾਂ ਕਰਨੀ ਹੈ ਕਿ ਆਪਣੇ ਪਿੰਡੇ ਨੂੰ ਸਾਫ਼ ਰੱਖਣਾ ਹੈ, ਜ਼ਿਆਦਾ ਦੇਰ ਗਿੱਲਾ ਨਹੀਂ ਰੱਖਣਾ, ਸੁਕਾ ਕੇ ਰੱਖਣਾ ਹੈ, ਸਵੱਛ ਕਾਟਨ ਦੇ ਕੱਪੜੇ ਪਾਉਣੇ ਹੈਗੇ ਆ, ਨਾਈਲੋਨ ਵਗੈਰਾ ਦੇ ਕੱਪੜੇ ਅਵੋਇਡ ਕਰਨੇ ਹੈਗੇ ਆ। ਜ਼ਿਆਦਾਤਰ ਏਰੀਆ ਜਿੱਥੇ ਸਕਿਨ ਇਨਫੈਕਸ਼ਨਸ ਹੁੰਦੀਆਂ ਹੈਗੀਆਂ, ਉਹ ਹੁੰਦੀ ਹੈ ਜਾਂ ਤਾਂ ਬਾਹਾਂ ਦੇ ਅੰਦਰ ਜਾਂ ਫਿਰ ਪੱਟਾਂ ਦੇ ਅੰਦਰ।
ਜੀ।
ਠੀਕ ਹੈ, ਅਤੇ ਫੰਗਲ ਇਨਫੈਕਸ਼ਨ ਹੋਣ ਦਾ ਕਾਫੀ ਡਰ ਹੁੰਦਾ ਹੈਗਾ। ਇੱਕ ਗੱਲ ਹੋਰ ਮੈਂ ਕਹਿਣੀ ਚਾਹਾਂਗਾ, ਦੂਜਾ ਗੱਲ ਹੈਗਾ ਜਿੱਥੇ ਪਾਣੀ ਹੈ ਉੱਥੇ ਪਾਣੀ ਖੜ੍ਹੇ ਪਾਣੀ 'ਚ ਆਉਂਦੇ ਆ ਮੱਛਰ।
ਬਿਲਕੁਲ ਜੀ।
ਮਲੇਰੀਆ, ਡੇਂਗੂ, ਚਿਕਨਗੁਨੀਆ, ਇਹ ਤਿੰਨ ਮੱਛਰਾਂ ਤੋਂ ਫੈਲਣ ਵਾਲੀਆਂ ਬਿਮਾਰੀਆਂ ਹੈਗੀਆਂ।
ਜੀ।
ਠੀਕ ਹੈ, ਇਹਨਾਂ ਦਾ ਧਿਆਨ ਬਹੁਤ ਰੱਖਣਾ ਚਾਹੀਦਾ ਹੈਗਾ ਜਿੱਥੇ ਤੁਹਾਨੂੰ ਲੱਗੇ ਕਿ ਪਾਣੀ ਖੜ੍ਹਾ ਹੈਗਾ। ਵੈਸੇ ਤਾਂ ਅੱਜ ਕੱਲ੍ਹ ਪਾਣੀ ਬਾਰਿਸ਼ਾਂ ਰੁਕੀਆਂ ਨਹੀਂ ਹੈ ਅਤੇ ਚੱਲਦਾ ਪਿਆ ਸੀਗਾ, ਚੱਲਦੇ ਪਾਣੀ 'ਚ ਮੱਛਰ ਨੇ ਆਉਣੇ ਬੱਚੇ ਨਹੀਂ ਦੇ ਸਕਦਾ ਹੈਗਾ ਅਤੇ ਬਿਮਾਰੀ ਨਹੀਂ ਫੈਲਦੀ।
ਜੀ। ਹੂੰ ਹੂੰ
ਅਸਲੀ ਬਿਮਾਰੀ ਫੈਲਣੀ ਹੈਗੀ ਹੈ ਜਦੋਂ ਬਾੜ ਦਾ ਪਾਣੀ ਘਟਣ ਲੱਗਣਾ, ਪਾਣੀ ਨੇ ਖੜ੍ਹ ਜਾਣਾ, ਜਿੱਥੇ ਗੰਦਾ ਪਾਣੀ ਖੜ੍ਹਾ ਰਹੇਗਾ ਉੱਥੇ ਮੱਛਰ ਉਤਪੰਨ ਹੋਣਗੇ, ਉੱਥੇ ਮਲੇਰੀਆ, ਡੇਂਗੂ ਵਰਗੀਆਂ ਜਾਨਲੇਵਾ ਬਿਮਾਰੀਆਂ ਫੈਲਣਗੀਆਂ।
ਬਿਲਕੁਲ।
ਚਿਕਨਗੁਨੀਆ ਵੀ ਹੋ ਸਕਦਾ ਹੈਗਾ। ਡੇਂਗੂ ਦੇ ਕਈ ਕੇਸਿਸ ਮੇਰੇ ਕੋਲ ਆਉਣੇ ਸ਼ੁਰੂ ਵੀ ਹੋ ਗਏ ਹੈ ਹਸਪਤਾਲ ਦੇ ਵਿੱਚ ਅਤੇ ਉਹਨਾਂ ਦਾ ਇਲਾਜ ਕੀਤਾ ਗਿਆ ਹੈਗਾ।
ਜੀ। ਹੂੰ ਹੂੰ
ਅਤੇ ਇਹ ਚੀਜ਼ਾਂ ਦੇ ਵੱਲ ਆਪਾਂ ਨੂੰ ਧਿਆਨ ਰੱਖਣਾ ਬਹੁਤ ਜ਼ਰੂਰੀ ਹੈਗਾ ਕਿ ਆਸ ਪਾਸ ਜਦੋਂ ਪਾਣੀ ਖੜ੍ਹਾ ਹੋਵੇ ਤਾਂ ਉਹਦੇ 'ਤੇ ਜਾਂ ਤਾਂ ਤੇਲ ਪਾ ਦਿਓ ਤਾਂ ਕਿ ਮੱਛਰ ਬੈਠ ਹੀ ਨਾ ਸਕੇ।
ਬਿਲਕੁਲ। ਹੂੰ।
ਬਾਕੀ ਸਰਕਾਰ ਵੀ ਆਪਣੇ ਵੱਲੋਂ ਜਿਹੜੀ ਉਹ ਮਸ਼ੀਨ ਦੇ ਨਾਲ ਮੱਛਰ ਭਜਾਉਣ ਦੀ ਦਵਾਈ ਫੋਗਿੰਗ ਕਰਦੀ ਹੈ, ਉਹ ਕਰੇਗੀ।
ਫੋਗਿੰਗ। ਜੀ।
ਠੀਕ ਹੈ, ਬਾਕੀ ਹੋਰ ਚੀਜ਼ਾਂ ਅੱਗੇ ਚੱਲਦੇ ਗੱਲ ਕਰਦੇ ਹੋਏ ਆਪਾਂ ਦੱਸਾਂਗੇ।
ਜੀ ਬਿਲਕੁਲ। ਭਾਸਕਰ ਸਾਹਿਬ, ਜਿੱਥੇ ਤੱਕ ਪੰਜਾਬ ਦੇ ਇਸ ਵੇਲੇ ਪਿੰਡ ਇਫੈਕਟਡ ਨੇ, ਉਹਦੇ ਨਾਲ ਨਾਲ ਸ਼ਹਿਰ ਵੀ ਉਹਦੇ ਤੋਂ ਪਿੱਛੇ ਨਹੀਂ ਰਹੇ, ਕਿਉਂਕਿ ਬਰਸਾਤ ਦੇ ਪਾਣੀ ਦੇ ਨਾਲ ਲੋਕਾਂ ਦੇ ਘਰ ਜਿਹੜੇ ਆ ਉਹ ਖਰਾਬ ਹੋ ਗਏ। ਬਹੁਤ ਸਾਰੇ ਪੌਸ਼ ਏਰੀਏ ਜਿਹੜੇ ਮੰਨੇ ਜਾਂਦੇ ਸੀਗੇ, ਉੱਥੋਂ ਦੇ ਸੀਵਰੇਜ ਸਿਸਟਮ ਜਿਹੜੇ ਉਹ ਬਲੌਕ ਹੋ ਗਏ ਔਰ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਆ ਗਿਆ, ਔਰ ਇੰਨਾ ਪਾਣੀ ਆ ਗਿਆ ਕਿ ਲੋਕਾਂ ਦਾ ਲੱਖਾਂ ਦਾ ਕੀਮਤੀ ਸਮਾਨ ਜਿਹੜਾ ਉਹ ਖਰਾਬ ਹੋ ਗਿਆ। ਤੁਸੀਂ ਕੀ ਸਮਝਦੇ ਹੋ ਕਿ ਜਿਹੜੀ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਪਰੇਸ਼ਾਨੀ ਹੈ ਉਹ ਸਿਰਫ ਕੁਦਰਤੀ ਰਹੀ ਜਾਂ ਇਹਦੇ ਵਿੱਚ ਸਾਡੇ ਲੋਕਾਂ ਦਾ, ਲੋਕਲ ਗੌਰਮੈਂਟ ਦਾ ਵੀ ਕੋਈ ਰੋਲ ਰਿਹਾ ਕਿ ਜਿਹਦੇ ਨਾਲ ਉਹਨਾਂ ਨੇ ਇਹਨਾਂ ਚੀਜ਼ਾਂ 'ਤੇ ਪਹਿਲੇ ਪ੍ਰੀਕੌਸ਼ਨ ਨਹੀਂ ਲਈ, ਸੀਵਰੇਜ ਸਾਫ਼ ਨਹੀਂ ਸੀ ਜਾਂ ਪਾਣੀ ਦਾ ਨਿਕਾਸੀ ਜਿਹੜੀ ਉਹ ਸਹੀ ਨਹੀਂ ਸੀ? ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੈਸੇ ਇਹ ਹੜ੍ਹ ਦੋ ਤਰੀਕੇ ਨਾਲ ਦੇਖੇ ਜਾ ਸਕਦੇ। ਤੁਸੀਂ ਸ਼ਹਿਰਾਂ ਦੀ ਗੱਲ ਕੀਤੀ, ਇੱਕ ਪਿੰਡਾਂ ਦੀ ਗੱਲ ਕੀਤੀ। ਪਿੰਡਾਂ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਉਹ ਦਰਿਆ ਦੇ ਵਿੱਚ ਓਵਰਫਲੋ ਪਾਣੀ, ਫਿਰ ਉਹ ਬੰਨ੍ਹ ਟੁੱਟ ਗਏ ਅਤੇ ਉਹਦੇ ਕਰਕੇ ਖੇਤਾਂ 'ਚ ਪਾਣੀ ਆ ਗਿਆ, ਖੇਤਾਂ ਦੇ ਰਾਹੀਂ ਪਿੰਡਾਂ ਦੇ ਵਿੱਚ ਵੀ ਚਲਾ ਗਿਆ।
ਜੀ।
ਜਿਹੜੇ ਸ਼ਹਿਰਾਂ ਦੇ ਵਿੱਚ ਹੜ੍ਹ ਆਏ ਨੇ, ਫਿਲਹਾਲ ਜ਼ਿਆਦਾਤਰ ਉਹ ਆਏ ਨੇ ਮੀਂਹ ਔਰ ਜਿਹੜੀ ਤੁਸੀਂ ਪ੍ਰੋਬਲਮ ਦੱਸ ਰਹੇ ਹੋ ਕਿ ਸੀਵਰੇਜ ਦੇ ਬਲੋਕ ਹੋਣ ਦੇ ਨਾਲ ਆਏ ਨੇ। ਹਰ ਸਾਲ, ਹਰ ਸਾਲ ਹਰ ਸੂਬੇ ਦੀ ਸਰਕਾਰ, ਈਵਨ ਕੇਂਦਰ ਸਰਕਾਰ ਵੀ ਇਹ ਕਲੇਮ ਤੇ ਕਰਦੇ ਨੇ ਕਿ ਵੀ ਅਸੀਂ ਸੂਬੇ ਦੀ ਸਫਾਈ ਜਾਂ ਸੀਵਰੇਜ ਦੀ ਸਫਾਈ ਕਰਤੀ ਹੈ, ਲੇਕਿਨ ਉਸ ਤੋਂ ਬਾਵਜੂਦ ਵੀ ਉਹ ਚੌਕ ਹੋ ਜਾਂਦੇ ਨੇ।
ਹੂੰ
ਮੈਂ ਆਪਣੇ ਸਿਰਫ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਜਿਹੜਾ ਮਰਜ਼ੀ ਸੂਬਾ ਲੈ ਲਓ। ਔਰ ਇਹ ਹੁੰਦੀ ਹੈ ਪਲੈਨਿੰਗ ਦੇ ਵਿੱਚ ਘਾਟ।
ਕਿਉਂਕਿ ਜਦ ਨਵੇਂ ਸ਼ਹਿਰ ਵਸਦੇ ਹੈ ਨਾ, ਚੰਡੀਗੜ੍ਹ ਦੇ ਬਾਰੇ 'ਚ ਅਸੀਂ ਸਿਟੀ ਬਿਊਟੀਫੁਲ ਕਹਿੰਦੇ ਹਾਂ ਉਹਨੂੰ, ਔਰ ਚੰਡੀਗੜ੍ਹ ਦੀ 100 ਸਾਲ ਪਹਿਲੇ ਤਕਰੀਬਨ ਪਲੈਨਿੰਗ ਹੋਈ ਸੀਗੀ ਤੇ ਉਸ ਪਲੈਨਿੰਗ ਦੇ ਵਿੱਚ ਵੀ ਅੱਜ ਚੰਡੀਗੜ੍ਹ ਦੇ ਵਿੱਚ ਵੀ ਇਸ ਤਰੀਕੇ ਦੀ ਸਿਚੁਏਸ਼ਨ ਆ ਜਾਂਦੀ ਹੈ, ਔਰ ਜਦ ਕਿ ਉਹਨੂੰ ਆਪਾਂ ਬੜੀ ਪਲੈਨਡ ਸਿਟੀ ਕਹਿੰਦੇ ਹਾਂ। ਸਾਡੀ ਤੇ ਸਿਟੀਆਂ ਦੇ ਵਿੱਚ ਪਲੈਨਿੰਗ ਹੀ ਨਹੀਂ ਹੈਗੀ। ਪਲੈਨਿੰਗ ਹੈਗੀ ਵੀ ਹੈ ਤੇ ਉਹ ਸਪੋਜ਼ ਅਗਲੇ 5 ਸਾਲ 10 ਸਾਲ ਤੱਕ ਦਾ ਜੇ ਤੁਸੀਂ ਦੇਖ ਕੇ ਸਿਸਟਮ ਜਿਹਾ ਬਣਾ ਰਹੇ ਹੋ, ਦੂਰਦਰਸ਼ੀ ਹੋਣਾ ਬਹੁਤ ਜ਼ਰੂਰੀ ਹੈ। ਅਗਲੇ 500 ਸਾਲਾਂ ਤੱਕ ਦਾ ਤੁਹਾਨੂੰ ਹਿਸਾਬ ਲਾਣਾ ਪੈਂਦਾ ਜਦ ਕੋਈ ਡਿਵੈਲਪਮੈਂਟ ਕਲੋਨੀ ਦੀ ਕਰਦੇ ਹੋ, ਕਿਉਂਕਿ ਇਹ ਜਿਹੜੀ ਚੀਜ਼ ਹੈ ਬਾਅਦ ਚੋਂ ਨਹੀਂ ਹੋ ਸਕਦੀ।
ਬਿਲਕੁਲ ਠੀਕ।
ਜਦ ਕਲੋਨੀ ਬਣ ਰਹੀ ਹੈ ਤਦ ਤੁਸੀਂ ਇਹ ਸੀਵਰੇਜ ਸਿਸਟਮ ਇਸ ਤਰੀਕੇ ਦਾ ਬਣਾਓ ਕਿ ਅਗਲੇ 100 ਸਾਲਾਂ ਦੀ ਕੋਈ ਘੱਟ ਤੋਂ ਘੱਟ 100 ਸਾਲਾਂ ਦੀ ਤੇ ਪਲੈਨਿੰਗ ਹੋਈ ਨਾ, ਪਰ ਉੱਥੇ ਆਪਾਂ ਫੇਲ ਹੋ ਜਾਂਦੇ ਹਾਂ। ਫਿਰ ਬਾਅਦ ਚੋਂ ਇੱਦਾਂ ਦੇ ਇੰਤਜ਼ਾਮ ਭਾਵੇਂ ਜਿਹੜੀ ਮਰਜ਼ੀ ਸਰਕਾਰ ਜਿੰਨਾ ਮਰਜ਼ੀ ਕਲੇਮ ਕਰ ਲਏ ਕਿ ਆਪਾਂ ਜੀ ਪੂਰਾ ਇੰਤਜ਼ਾਮ ਕੀਤਾ ਹੈ ਕਿ ਨਹੀਂ ਹੋਣਗੇ। ਹੁਣ ਦਿੱਲੀ ਦੇ ਵਿੱਚ ਕਨੌਟ ਪਲੇਸ ਵਾਲੇ ਏਰੀਏ ਦੇ ਵਿੱਚ ਉੱਥੇ ਵੀ ਤੁਸੀਂ 2 ਘੰਟੇ 3 ਘੰਟੇ ਬਾਰਿਸ਼ ਆ ਜਾਏ ਤੇ ਤੁਸੀਂ ਉੱਥੇ 4-4 ਫੁੱਟ ਪਾਣੀ ਤੇ ਆਮ ਆਮ ਜਿਹੜਾ ਸਰਕਲ ਹੈਗਾ ਨਾ ਮੇਨ, ਉੱਥੇ ਤੁਸੀਂ ਦੇਖ ਸਕਦੇ ਹੋ। ਗੁੜਗਾਵਾਂ ਦੇ ਵਿੱਚ 8-8 10-10 20-20 ਕਿਲੋਮੀਟਰ ਦਾ ਜਾਮ, ਉਹ ਤੁਸੀਂ ਦੇਖੋ ਕਿੰਨਾ ਹਾਈਟੈਕ IT city ਹੈਗੀ ਹੈ ਔਰ ਕਿੰਨੀ ਹਾਈਟੈਕ ਸਿਟੀ ਹੈ। ਇਸ ਕਰਕੇ ਇਹ ਇੰਤਜ਼ਾਮ ਉਸ ਵਕਤ ਦੇ ਲੋਕਾਂ ਨੇ ਅਗਰ ਨਹੀਂ ਕੀਤੇ ਤਾਂ ਉਹਦਾ ਖਮਿਆਜ਼ਾ ਸਾਨੂੰ ਭੁਗਤਣਾ ਪੈ ਰਿਹਾ। ਅਸੀਂ ਕਹਿੰਦੇ ਹਾਂ ਨਾ ਕਿ ਆਉਣ ਵਾਲੀ ਜਨਰੇਸ਼ਨ ਵਾਸਤੇ ਸਾਨੂੰ ਪਾਣੀ ਨਹੀਂ ਮਿਲੇਗਾ।
ਬਿਲਕੁਲ।
ਹੁਣ ਤੁਸੀਂ ਦੇਖੋ, ਅਸੀਂ ਤੇ ਜਨਰੇਸ਼ਨ 4 ਜਨਰੇਸ਼ਨ 5 ਜਨਰੇਸ਼ਨ ਤੋਂ ਬਾਅਦ ਇਹ ਸਥਿਤੀ ਪੈਦਾ ਹੋਏਗੀ। ਸਾਡੇ ਵਾਸਤੇ ਜਿਹੜੀ ਅੱਜ ਸਥਿਤੀ ਪੈਦਾ ਹੋਈ ਹੈ ਉਹ ਸਾਡੇ ਤੋਂ 5 ਜਨਰੇਸ਼ਨ ਪਹਿਲੇ ਜਿਨ੍ਹਾਂ ਨੇ ਗਲਤੀਆਂ ਕੀਤੀ ਸੀ ਉਹਦੀ ਖਮਿਆਜ਼ਾ ਸਾਨੂੰ ਭੁਗਤਣਾ ਪੈ ਰਿਹਾ। ਸਾਡੀ ਗਲਤੀਆਂ ਦਾ ਖਮਿਆਜ਼ਾ ਸਾਡੀ ਅਗਲੀ 4-5 ਪੀੜ੍ਹੀਆਂ ਨੂੰ ਭੁਗਤਣਾ ਪੈ ਸਕਦਾ।
ਬਿਲਕੁਲ, ਤੁਸੀਂ ਇੱਥੇ ਇੱਕ ਗੱਲ ਠੀਕ ਕਹੀ ਹੈ ਕਿ ਜਿਹੜੀਆਂ ਸਾਡੀਆਂ ਗਲਤੀਆਂ ਨੇ ਇਹਦਾ ਖਮਿਆਜ਼ਾ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨ ਨੇ ਉਹਨਾਂ ਨੂੰ ਭੁਗਤਣਾ ਪਏਗਾ। ਕਿਉਂਕਿ ਭਾਸਕਰ ਸਾਹਿਬ, ਮੈਂ ਇਹਦੇ ਵਿੱਚ ਇੱਕ ਹੋਰ ਗੱਲ ਐਡ ਕਰਨਾ ਚਾਹਾਂਗਾ ਕਿ ਸਿਰਫ ਸਰਕਾਰਾਂ ਦਾ ਕੰਮ ਹੀ ਨਹੀਂ ਹੈ ਕਿ ਉਹ ਜਿਹੜੇ ਸੀਵਰੇਜ ਸਾਫ਼ ਕਰਦੇ ਰਹਿਣ, ਤੇ ਲੋਕ ਜਿਹੜੇ ਨੇ ਸਾਡੇ ਉਹਨਾਂ ਨੂੰ ਜਾਗਰੂਕ ਹੋਣਾ ਪਏਗਾ, ਕਿਉਂਕਿ ਬਹੁਤ ਸਾਰਾ ਇਹੋ ਜਿਹਾ ਪਲਾਸਟਿਕ ਔਰ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੇ ਉਹ ਬਿਨਾਂ ਸੋਚੇ ਸਮਝੇ ਸੁੱਟ ਦਿੰਦੇ ਨੇ। ਪਾਣੀ ਦੀਆਂ ਬੋਤਲਾਂ ਨੇ, ਉਹ ਸੀਵਰੇਜ ਦੇ ਵਿੱਚ ਜਦੋਂ ਜਾਂਦੀਆਂ ਨੇ ਤੇ ਸੀਵਰੇਜ ਸਾਡੇ ਬਲੌਕ ਹੋ ਜਾਂਦੇ ਨੇ ਤੇ ਪਾਣੀ ਦੀ ਨਿਕਾਸੀ ਪ੍ਰੋਪਰ ਹੋ ਹੀ ਨਹੀਂ ਪਾਉਂਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਚੀਜ਼ਾਂ ਦੇ ਬਾਰੇ ਕਿ ਇਹਦੇ ਤੇ ਸਰਕਾਰ ਨੂੰ ਜਿਸ ਤਰ੍ਹਾਂ ਉਹਨਾਂ ਨੇ ਪਲਾਸਟਿਕ ਵੀ ਬੈਨ ਕੀਤਾ ਸੀਗਾ, ਲੇਕਿਨ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਫਿਰ ਉਸੇ ਤਰ੍ਹਾਂ ਹੀ ਉਹਦਾ ਜਿਹੜਾ ਚਲਨ ਹੈ ਦੁਬਾਰਾ ਚੱਲਣਾ ਸ਼ੁਰੂ ਹੋ ਗਿਆ। ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਕਾਨੂੰਨ ਦਾ ਸਖਤ ਹੋਣਾ, ਵੈਸੇ ਕਾਨੂੰਨ ਸਾਰੇ ਸਖਤ ਹੁੰਦੇ ਨੇ, ਉਹਦਾ ਇੰਪਲੀਮੈਂਟੇਸ਼ਨ ਸਹੀ ਤਰੀਕੇ ਨਾਲ ਹੋਣਾ, ਉੱਥੇ ਕਿਸੇ ਨਾ ਕਿਸੇ ਜਗ੍ਹਾ ਘਾਟ ਹੁੰਦੀ ਹੈ।
ਜੀ।
ਬਾਹਰ ਦੇ ਦੇਸ਼ਾਂ ਦੇ ਵਿੱਚ ਤੁਸੀਂ ਵੀ ਗਏ ਹੋ, ਅਸੀਂ ਵੀ ਜਾਂਦੇ ਹਾਂ ਨਾ, ਉਹਦੇ ਵਿੱਚ ਕਦੀ ਵੀ ਇੱਦਾਂ ਦੀ ਪ੍ਰੋਬਲਮ ਦੇਖੀ ਹੈ ਕਿਸੇ ਦੇਸ਼ ਦੇ ਵਿੱਚ ਕਿ ਵੀ ਚੌਕ ਹੋ ਗਿਆ, ਸੀਵਰ ਚੌਕ ਹੋ ਗਿਆ ਜਾਂ ਕੂੜੇ ਦਾ ਹੀ ਸਿਸਟਮ ਹੈ?
ਜੀ। ਜੀ।
ਉੱਥੇ ਹਰ ਘਰ ਦੇ ਬਾਹਰ ਤੁਹਾਨੂੰ 2-3 ਉਹ ਡਸਟਬਿਨ ਲੱਭੇ ਹੋਏ ਮਿਲੇ ਹੋਏ ਨੇ, ਔਰ ਉਹ ਇੱਕ ਸਿਸਟਮ ਜਿਹਾ ਬਣਿਆ ਹੋਇਆ, ਉਹਦੇ ਵਿੱਚ ਕੋਈ ਵੀ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਕੋਈ ਗਲਤੀ ਕਰਦਾ ਵੀ ਨਹੀਂ ਜਾਣਬੁੱਝ ਕੇ।
ਬਿਲਕੁਲ। ਜੀ।
ਕਿਉਂਕਿ ਜਦ ਤੁਹਾਨੂੰ ਸੈਲਫ ਇੰਪੋਜ਼ ਸਿਸਟਮ ਕਰਨਾ ਹੁੰਦਾ ਨਾ, ਉਹਦੇ ਵਿੱਚ ਆਪ ਤੁਹਾਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ, ਜਿਹਦਾ ਜ਼ਿਕਰ ਤੁਸੀਂ ਕੀਤਾ ਹੈ ਕਿ ਵੀ ਸਰਕਾਰਾਂ ਨਹੀਂ, ਲੋਕਾਂ ਨੂੰ ਵੀ ਇਹ ਪੂਰਾ ਇੱਕ ਸਪੋਰਟ ਦੇਣਾ ਚਾਹੀਦਾ।
ਹੂੰ
ਹੁਣ ਆਪਾਂ ਜਲੰਧਰ ਵਿੱਚ ਬੈਠੇ ਹਾਂ ਨਾ, ਜਲੰਧਰ ਦੇ ਵਿੱਚ ਕਈ ਵਾਰ ਇਹ ਸਕੀਮ ਨਿਕਲੀ ਹੈ ਜੀ, ਤੁਹਾਡੇ ਘਰ ਦੇ ਬਾਹਰ ਕੂੜੇਦਾਨ ਰੱਖੇ ਜਾਣਗੇ ਜੀ, ਇੱਕ ਨੀਲਾ ਇੱਕ ਹਰਾ,
ਜੀ,
ਹੂੰ।
ਅਤੇ ਉਸ ਤੋਂ ਬਾਅਦ ਉਹ ਆਉਣਗੇ ਜੀ। ਕਦੀ ਆਏ ਨਹੀਂ। ਅਸੀਂ ਤਾਂ ਉਹ ਕੂੜੇਦਾਨ ਹੀ ਉਹ ਵੀ ਸ਼ਾਇਦ ਕਦੀ ਇੱਕ ਦੋ ਵਾਰ ਦੇਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਕਦੀ ਨਜ਼ਰ ਨਹੀਂ ਆਇਆ।
ਬਿਲਕੁਲ।
ਕੀ ਕਾਰਨ ਹੈ? ਕਿਉਂਕਿ ਇੱਕ ਤਾਂ ਲੋਕਾਂ ਦੀ ਸਪੋਰਟ ਦੀ ਘਾਟ ਔਰ ਸਰਕਾਰ ਦੀ ਇੱਛਾ ਸ਼ਕਤੀ, ਦੋਨੋਂ ਅਗਰ ਨਹੀਂ ਮਿਲਦੇ ਤਦ ਤੱਕ ਕੋਈ ਵੀ ਪ੍ਰੋਗਰਾਮ ਸਕਸੈਸਫੁਲ ਨਹੀਂ ਹੋ ਸਕਦਾ।
ਹੂੰ ਜੀ। ਹੂੰ
ਔਰ ਜਦ ਇੱਦਾਂ ਦੇ ਹਾਲਾਤ ਪੈਦਾ ਹੁੰਦੇ ਨੇ, ਫਿਰ ਅਸੀਂ ਉਹਨਾਂ ਹਾਲਾਤਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਹਾਲਾਤਾਂ ਕਰਕੇ ਅੱਜ ਇਹ ਹਾਲਾਤ ਨੇ।
ਹੂੰ ਹੂੰ ਬਿਲਕੁਲ।
ਔਰ ਜਦ ਇਹ ਹੜ੍ਹ ਦੇ, ਹੁਣ ਦਿੱਲੀ ਦੇ ਵਿੱਚ ਪੋਲਿਊਸ਼ਨ ਦੀ ਗੱਲ ਹਰ ਅਕਤੂਬਰ ਨਵੰਬਰ ਦੇ ਵਿੱਚ ਹੁੰਦੀ ਹੈ।
ਜੀ।
ਦੀਵਾਲੀ ਦੇ ਦਿਨਾਂ ਦੇ ਵਿੱਚ ਦਿੱਲੀ ਮਹੀਨੇ 2 ਮਹੀਨੇ ਵਾਸਤੇ ਪੂਰਾ ਪੋਲਿਊਟਡ ਹੋ ਜਾਂਦਾ।
ਜੀ।
ਉਸ ਵਕਤ ਇੱਕ ਬਲੇਮ ਗੇਮ ਚੱਲਦਾ ਜੀ, ਪੰਜਾਬ ਜ਼ਿੰਮੇਵਾਰ ਹੈ, ਹਰਿਆਣਾ ਜ਼ਿੰਮੇਵਾਰ ਹੈ, ਫਿਰ ਕਹਿੰਦੇ ਕਿ ਟ੍ਰੈਫਿਕ ਜ਼ਿੰਮੇਵਾਰ ਹੈ, ਔਰ ਗੱਲ ਸੁਪਰੀਮ ਕੋਰਟ ਤੱਕ ਵੀ ਜਾਂਦੀ ਹੈ।
ਹੂੰ ਹੂੰ
ਫਿਰ ਜਦ ਹਾਲਾਤ ਠੀਕ ਹੋ ਜਾਂਦੇ ਨੇ, ਉਸ ਤੋਂ ਬਾਅਦ ਕੋਈ ਗੱਲ ਹੀ ਨਹੀਂ ਕਰਦਾ ਉਹਦੀ, ਜੇ ਗੱਲ ਵੀ ਕਰਦਾ ਤੇ ਕਾਗਜ਼ਾਂ ਦੇ ਉੱਤੇ ਕਰਦਾ।
ਹੂੰ ਬਿਲਕੁਲ। ਹੂੰ
ਅਤੇ ਇਹ ਹਾਲਾਤ ਤੁਹਾਨੂੰ ਹਮੇਸ਼ਾ ਮਾਈਂਡ 'ਚ ਰੱਖਣੇ ਪੈਣੇ ਹੈ ਕਿ ਜਿਨ੍ਹਾਂ ਹਾਲਾਤਾਂ ਦੇ ਵਿੱਚ ਅਸੀਂ ਅੱਜ ਗੁਜ਼ਰ ਰਹੇ ਹਾਂ, ਉਹਦੇ ਵਾਸਤੇ ਕਿਸੇ ਹੱਦ ਤੱਕ ਅਸੀਂ ਖੁਦ ਵੀ ਰਿਸਪੋਂਸੀਬਲ ਹੈਗੇ ਹਾਂ।
ਬਿਲਕੁਲ ਜ਼ਿੰਮੇਵਾਰ।
ਜੇ ਆਪਾਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਈਏ, ਫਿਰ ਆਪਾਂ ਸਰਕਾਰਾਂ ਵੱਲ ਵੀ ਉਂਗਲ ਉਠਾ ਸਕਦੇ ਹਾਂ।
ਹੂੰ ਜੀ।
ਅਸੀਂ ਸਰਕਾਰਾਂ ਵੱਲ ਤੇ ਉਂਗਲ ਉਠਾਉਂਦੇ ਹਾਂ, ਲੇਕਿਨ ਆਪਣੀ ਜ਼ਿੰਮੇਵਾਰੀ ਦੇ ਵਿੱਚ ਕਿਸੇ ਨਾ ਕਿਸੇ ਜਗ੍ਹਾ ਗੁਰੇਜ਼ ਕਰਦੇ।
ਹੂੰ ਹੂੰ ਬਿਲਕੁਲ ਠੀਕ ਗੱਲ ਤੁਸੀਂ ਕਹਿ ਰਹੇ ਹੋ। ਔਰ ਮੈਂ ਡਾਕਟਰ ਸਾਹਿਬ ਔਰ ਭਾਸਕਰ ਜੀ, ਮੈਂ ਕਿਧਰੇ ਇਹ ਵੀ ਪੜ੍ਹ ਰਿਹਾ ਸੀ ਤੇ ਸੁਣਿਆ ਵੀ ਸੀ ਕਿ ਇਹ ਸਿਰਫ ਕਹਿੰਦੇ ਕਿ ਹੱਲੇ ਇੱਕ ਨਮੂਨਾ ਹੈ, ਕਿਉਂਕਿ ਜਿੰਨੀ ਛੇੜਛਾੜ ਇਨਸਾਨ ਨੇ ਕੁਦਰਤ ਦੇ ਨਾਲ ਕਰ ਲਈ ਹੈ, ਤੁਸੀਂ ਦੇਖਦੇ ਹੋ ਕਿ ਕਿੰਨੀਆਂ ਵਾਰ ਜਿਹੜੀਆਂ ਉਹ ਚੱਲ ਰਹੀਆਂ ਨੇ, ਆਖਿਰਕਾਰ ਉਹਦਾ ਜਿਹੜਾ ਗਲੋਬਲੀ ਜਿਹੜਾ ਉਹ ਅਸਰ ਉਹ ਤੇ ਸਾਡੇ ਜਲਵਾਯੂ ਤੇ ਪੈਣਾ ਹੀ ਹੈ ਨਾ। ਤੇ ਜੇਕਰ ਅਸੀਂ ਆਪਣੇ ਵਾਤਾਵਰਨ ਨੂੰ, ਆਪਣੇ ਜਲਵਾਯੂ ਨੂੰ ਨਹੀਂ ਬਚਾਵਾਂਗੇ, ਤੇ ਫਿਰ ਇਹਨਾਂ ਜ਼ਮੀਨਾਂ ਨੂੰ, ਇਹਨਾਂ ਜਾਇਦਾਦਾਂ ਨੂੰ ਕੀ ਕਰਾਂਗੇ ਜਦ ਜੀਵਨ ਹੀ ਨਹੀਂ ਇੱਥੇ ਰਹੇਗਾ। ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਜਿਹੜੇ ਹਾਲਾਤ ਹੁਣ ਪੈਦਾ ਹੋਏ ਨੇ, ਇਹ ਮੈਨ ਮੇਡ ਨੇ ਜਾਂ ਕੁਦਰਤ ਦੀ ਮਾਰ ਇਹਨੂੰ ਕਵਾਂਗੇ ਆਪਾਂ?
ਦੋਨੋਂ ਗੱਲਾਂ ਹੈਗੀਆਂ, ਮੈਨ ਮੇਡ ਵੀ ਹੈਗੇ ਨੇ, ਕੁਦਰਤ ਦੀ ਮਾਰ ਤੇ ਪੈਂਦੀ ਹੈ ਔਰ ਉਹ ਅੱਜ ਤੋਂ 100 ਸਾਲ ਪਹਿਲੇ ਵੀ ਪੈਂਦੀ ਸੀਗੀ, ਲੇਕਿਨ ਅੱਜ ਇੱਦਾਂ ਦੇ ਹਾਲਾਤ ਨੇ ਕਿ ਅਸੀਂ ਪਹਿਲੇ ਐਡਵਾਂਸ ਵਿੱਚ ਸਾਨੂੰ ਪਤਾ ਲੱਗ ਜਾਂਦਾ ਕਿ ਵੀ ਬਾਰਿਸ਼, ਹੁਣ ਜਿੱਦਾਂ ਤੁਸੀਂ ਗੈਰ ਰਸਮੀ ਤੌਰ 'ਤੇ ਮੈਨੂੰ ਪੁੱਛ ਰਹੇ ਸੀ ਵੀ ਹਾਲਾਤ ਕਿੱਦਾਂ ਦੇ ਹੈ, ਮੈਂ ਤੁਹਾਨੂੰ ਕਿਹਾ ਜੀ ਅਗਲੇ 3 ਦਿਨ ਤੱਕ ਕੋਈ ਬਾਰਿਸ਼ ਨਹੀਂ ਆਉਣੀ।
ਹੂੰ ਜੀ
ਹੁਣ ਇੱਦਾਂ ਦੇ ਪਹਿਲੇ ਹੁੰਦਾ ਸੀ ਮੌਸਮ ਵਿਭਾਗ ਨੇ ਜਿਹੜੀ ਅਨਾਉਂਸਮੈਂਟ ਕੀਤੀ ਉਹਦੇ ਬਿਲਕੁਲ ਉਲਟ ਹੁੰਦੀ ਸੀਗੀ ਗੱਲਾਂ, ਪਰ ਅੱਜ ਦੀ ਡੇਟ ਵਿੱਚ ਸਾਡੇ ਕੋਲ ਸਟੀਕ ਇਨਫੋਰਮੇਸ਼ਨ ਆਉਂਦੀ ਹੈ ਕਿ ਅਗਲੇ 3 ਦਿਨਾਂ ਦੇ ਵਿੱਚ ਕਿੱਥੇ ਬਾਰਿਸ਼ ਹੋਏਗੀ ਅਤੇ ਕਿੱਥੇ ਨਹੀਂ ਹੋਏਗੀ।
ਜੀ ਜੀ। ਹੂੰ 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 ਹੂੰ
ਔਰ ਤੁਸੀਂ ਵੀ, ਸਾਨੂੰ ਹੈਰਾਨੀ ਵੀ ਹੁੰਦੀ ਹੈ ਕਈ ਵਾਰ ਕਿ ਜੀ ਬਿਲਕੁਲ ਐਗਜ਼ੈਕਟ ਇਨਫੋਰਮੇਸ਼ਨ ਕੀ ਕਿਹਾ ਸੀ ਬਾਰਿਸ਼ ਆਏਗੀ ਅਤੇ ਆ ਗਈ।
ਜੀ।
ਅਤੇ ਇੱਦਾਂ ਦੇ ਹਾਲਾਤ ਦੇ ਵਿੱਚ ਤੁਹਾਨੂੰ ਇਹਦੇ ਵਾਸਤੇ ਤਿਆਰ ਹੋਣਾ ਚਾਹੀਦਾ।
ਹੂੰ ਬਿਲਕੁਲ ਠੀਕ।
ਦੂਜੀ ਗੱਲ ਤੁਸੀਂ ਕੀਤੀ ਕਿ ਅਸੀਂ ਵਿਕਾਸ ਤੇ ਕਰ ਰਹੇ ਹਾਂ, ਕੰਕਰੀਟ ਦੇ ਜੰਗਲ ਤਿਆਰ ਕਰ ਰਹੇ ਹਾਂ ਜੰਗਲਾਂ ਨੂੰ ਕੱਟ ਕੇ, ਅਤੇ ਉਹਦਾ ਅਸਰ ਕਲਾਈਮੇਟ ਚੇਂਜ ਦੇ ਉੱਤੇ ਤੇ ਪੈਂਦਾ ਹੀ ਪੈਂਦਾ।
ਜੀ। ਹੂੰ ਹੂੰ
ਅਸੀਂ ਜਦ ਦਰੱਖਤਾਂ ਨੂੰ ਕੱਟਦੇ ਹਾਂ ਨਾ, ਸਾਨੂੰ ਇਹ ਨਹੀਂ ਪਤਾ ਹੁੰਦਾ ਇਹਦਾ ਕੀ ਇੰਪੈਕਟ ਪਏਗਾ।
ਬਿਲਕੁਲ।
ਪਤਾ ਹੁੰਦਾ ਵੀ ਹੈ ਤੇ ਆਪਾਂ ਕਾਨੂੰਨ ਤੋਂ ਡਰ ਕੇ ਕੋਈ ਮਤਲਬ ਜੁਗਾੜ ਜਿਹਾ ਲਾ ਕੇ ਆਪਣਾ ਉਹ ਕੰਮ ਕਰ ਲੈਂਦੇ ਹਾਂ, ਲੇਕਿਨ ਸਾਨੂੰ ਜਦ ਇਹ ਪਤਾ ਲੱਗ ਜਾਏ ਨਾ ਵੀ ਜਿਹੜਾ ਕੰਮ ਅਸੀਂ ਕਰ ਰਹੇ ਹਾਂ ਉਹਦਾ ਇੰਪੈਕਟ ਐ ਹੋਣਾ ਔਰ ਅੱਜ ਦੇ ਹਾਲਾਤ ਉਹਦੇ ਇੰਪੈਕਟ ਹੀ ਹੈਗੇ, ਮੈਨੂੰ ਲੱਗਦਾ ਹੈ ਕਿ ਇਹਦੇ ਵਾਸਤੇ ਜਾਗਰੂਕਤਾ ਹੋਣੀ ਬਹੁਤ ਜ਼ਰੂਰੀ ਹੈ, ਦੂਰਦਰਸ਼ੀ ਹੋਣਾ ਬਹੁਤ ਜ਼ਰੂਰੀ ਹੈ।
ਹੂੰ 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 ਜੀ,
ਇਹ ਨਹੀਂ ਕਿ ਵੀ ਤੁਸੀਂ ਆਪਣਾ ਕੰਮ ਚਲਾਇਆ ਤੇ ਅੱਗੇ ਚੱਲ ਕੇ ਦੇਖੀ ਜਾਏਗੀ।
ਬਿਲਕੁਲ ਠੀਕ।
ਹੁਣ ਦੇਖੀ ਜਾਈ ਕਰਕੇ ਵਾਲੇ ਐਟੀਟਿਊਡ ਨਾਲ ਅੱਜ ਇਦਾਂ ਦੇ ਹਾਲਾਤ ਬਣੇ ਹੋਏ।
ਅੱਜ ਇੱਦਾਂ ਦੇ ਹਾਲਾਤ ਪੈਦਾ ਹੋ ਚੁੱਕੇ ਨੇ। ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਔਰ ਪੰਜਾਬ ਦੇ ਉੱਤੇ ਇਹੋ ਜਿਹੇ ਹਾਲਾਤ ਤਕਰੀਬਨ ਹਰ ਸਾਲ ਹੁੰਦੇ ਨੇ, ਕੋਈ ਕੋਈ ਵਰ੍ਹਾ ਐਸਾ ਬੀਤਦਾ ਹੈ ਜਦੋਂ ਇਹੋ ਜਿਹੇ ਹਾਲਾਤ ਪੈਦਾ ਨਹੀਂ ਹੁੰਦੇ। ਡਾਕਟਰ ਸਾਹਿਬ, ਕਿਉਂਕਿ ਇਹ ਜਿਹੜੀ ਬਿਮਾਰੀ ਹੈ, ਜਿਹੜੀ ਕਿ ਖਾਸ ਕਰਕੇ ਅੱਜ ਅਸੀਂ ਜਿਹਦੀ ਚਰਚਾ ਕਰ ਰਹੇ ਹਾਂ, ਹੜ੍ਹਾਂ ਦੇ ਨਾਲ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ, ਤੇ ਔਰ ਉਸ ਤਰੀਕੇ ਦੇ ਨਾਲ ਵੀ ਜੇਕਰ ਆਪਾਂ ਦੇਖੀਏ ਤੇ ਸਾਨੂੰ ਕੋਈ ਨਾ ਕੋਈ ਇਹੋ ਜਿਹੇ ਘਰ ਦੇ ਵਿੱਚ ਸਾਧਨ ਜਿਹੜੇ ਜੁਟਾ ਕੇ ਰੱਖਣੇ ਚਾਹੀਦੇ ਨੇ।
ਹੂੰ ਹੂੰ
ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਜਾਣਕਾਰੀ ਦੇਣਾ ਚਾਹੋਗੇ ਕਿ ਘਰ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ, ਸਮਾਨ ਜਿਹੜਾ ਉਹ ਤਕਰੀਬਨ ਆਪਣੇ ਘਰ ਦੇ ਵਿੱਚ ਜ਼ਰੂਰ ਰੱਖਣ, ਛੋਟੀਆਂ ਜਿਹੀਆਂ ਕੋਈ ਮੈਡੀਸਨ ਕਿੱਟ ਇਹੋ ਜਿਹੀ ਕੋਈ ਇਹੋ ਜਿਹੀ ਬਣਾ ਕੇ ਰੱਖਣ ਜਿਹਦੇ ਨਾਲ ਜਦੋਂ ਕੋਈ ਮੁਸੀਬਤ ਪਵੇ ਤੇ ਉਹਦਾ ਇਸਤੇਮਾਲ ਕੀਤਾ ਜਾ ਸਕੇ?
ਦੇਖੋ, ਇੱਕ ਤਾਂ ਕਰੋਸਿਨ ਪੈਰਾਸੀਟਾਮੋਲ ਦੀ ਗੋਲੀ ਜਿਹਨੂੰ ਆਪਾਂ ਕਹਿੰਦੇ ਹਾਂ ਬੁਖਾਰ ਉਤਾਰਨ ਵਾਲੀ, ਹਰ ਘਰ 'ਚ ਹੁੰਦੀ ਹੈਗੀ ਹੈ।
ਜੀ
ਪਰ ਜੇ 48 ਘੰਟੇ ਤੱਕ ਤੁਹਾਡਾ ਬੁਖਾਰ ਨਹੀਂ ਆਪਣੇ ਆਪ ਠੀਕ ਹੋ ਰਿਹਾ ਤੇ ਮਤਲਬ ਅੰਦਰ ਕੋਈ ਨਾ ਕੋਈ ਇਨਫੈਕਸ਼ਨ ਹੈਗੀ ਹੈ।
ਜੀ।
ਕਿਉਂਕਿ ਕੋਈ ਵੀ ਵਾਇਰਲ ਫੀਵਰ ਹੋਵੇ, ਜਿੱਦਾਂ ਆਪਾਂ ਕਹਿੰਦੇ ਹਾਂ ਗਲਾ ਖਰਾਬ ਹੋ ਗਿਆ ਜਾਂ ਪੇਟ ਖਰਾਬ ਹੋ ਗਿਆ, ਜ਼ਿਆਦਾਤਰ ਉਹ ਵਾਇਰਸਿਸ ਨਾਲ ਹੁੰਦਾ ਹੈਗਾ, ਉਹਦੇ 'ਚ ਐਂਟੀਬਾਇਓਟਿਕ ਦੀ ਲੋੜ ਨਹੀਂ ਪੈਂਦੀ।
ਜੀ।
ਉਹ 48 ਘੰਟਿਆਂ 'ਚ ਆਪਣੇ ਆਪ ਠੀਕ ਹੋਣਾ ਸ਼ੁਰੂ ਹੋ ਜਾਂਦਾ।
ਬਿਲਕੁਲ।
ਜੇ 48 ਘੰਟਿਆਂ 'ਚ ਨਹੀਂ ਠੀਕ ਹੋ ਰਿਹਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਡਾਕਟਰੀ ਮਦਦ ਦੀ ਲੋੜ ਹੈ। ਦੂਸਰੀ ਗੱਲ, ਘਰਾਂ ਦੇ ਵਿੱਚ ਤੁਸੀਂ ਜਿੱਥੇ ਅਗਰ ਉੱਪਰ ਜਿੱਦਾਂ ਪਾਣੀ ਆਇਆ ਹੋਇਆ ਪਿੰਡਾਂ 'ਚ, ਜੇ ਤੁਸੀਂ ਛੱਤ 'ਤੇ ਸੋ ਰਹੇ ਹੋ ਤੇ ਕਮ ਸੇ ਕਮ ਜਿਹੜਾ ਆਪਣਾ ਪਹਿਲਾਂ ਪੁਰਾਣੇ ਜ਼ਮਾਨੇ 'ਚ ਨੈੱਟ ਲਾਈਦਾ ਸੀਗਾ ਮੱਛਰਾਂ ਤੋਂ ਬਚਣ ਲਈ, ਕਛੂਆ ਛਾਪ ਅਗਰਬੱਤੀ ਲਾਈ ਦੀ ਸੀਗੀ ਜਿਹਦੇ ਲਈ ਬਿਜਲੀ ਦੀ ਲੋੜ ਨਹੀਂ ਹੈ, ਉਹ ਲਾਉਣੀ ਚਾਹੀਦੀ ਹੈ।
ਜੀ ਜੀ। ਜੀ। ਹੂੰ ਹੂੰ
ਪਾਣੀ ਨੂੰ ਸਾਫ਼ ਕਰਨ ਲਈ ਪੋਟਾਸ਼ੀਅਮ ਪਰਮੰਗਨੇਟ ਆਉਂਦਾ ਹੈਗਾ, ਜਿਹੜਾ ਪਾਣੀ ਨੂੰ ਥੋੜ੍ਹਾ ਜਿਹਾ ਪਿੰਕ ਕਲਰ ਦਾ ਕਰ ਦਿੰਦਾ ਹੈਗਾ, ਉਹ ਚੁਟਕੀ ਪਾ ਦੇਣਾ ਚਾਹੀਦਾ, ਜਿਹਦੇ ਨਾਲ ਕਾਫੀ ਬਿਮਾਰੀ ਵਾਲੇ ਬੈਕਟੀਰੀਆ ਵਗੈਰਾ ਮਰ ਜਾਂਦੇ ਨੇ।
ਜੀ। ਹੂੰ ਹੂੰ
ਕੱਪੜੇ ਧੋਣ ਨੂੰ ਜਾਂ ਬਰਤਨ ਧੋਣ ਨੂੰ ਜੇ ਪਾਣੀ ਪਾਉਣਾ, ਉਹਦੇ ਵਿੱਚ ਕਲੋਰੀਨ ਪਾ ਸਕਦੇ ਹੈਗੇ, ਉਹ ਪਾਣੀ ਨੂੰ ਸਵੱਛ ਕਰ ਦਿੰਦੇ ਆ।
ਬਿਲਕੁਲ।
ਕਲੋਰੀਨ ਵਾਲਾ ਪਾਣੀ ਆਪਾਂ ਪੀ ਤਾਂ ਨਹੀਂ ਸਕਦੇ ਜ਼ਿਆਦਾਤਰ, ਪਰ ਪੋਟਾਸ਼ੀਅਮ ਪਰਮੰਗਨੇਟ ਵਾਲਾ ਪੀ ਸਕਦੇ ਹਾਂ।
ਜੀ। ਠੀਕ।
ਠੀਕ ਹੈ, ਅਤੇ ਇਹੀ ਕੁਛ ਹੈ ਮੇਨ। ਸਾਰੀ ਬਿਮਾਰੀਆਂ ਪਾਣੀ ਅਤੇ ਮੱਛਰਾਂ ਨੇ ਹੀ ਫੈਲਾਉਣੀਆਂ ਹੈਗੀਆਂ।
ਔਰ ਇਹਨਾਂ ਤੋਂ ਸਾਨੂੰ ਜਿਹੜਾ ਉਹ ਬਚਾਅ ਰੱਖਣਾ ਚਾਹੀਦਾ ਹੈ, ਰੱਖਣਾ ਪੈਣਾ
ਇਹਨਾਂ ਤੋਂ ਸਾਰਿਆਂ ਨੂੰ ਆਪਾਂ ਨੂੰ ਬਚਾਅ ਦੇ ਜਿਹੜੇ ਪੁਰਾਣੇ ਲੋਕ ਤਰੀਕੇ ਵਰਤਦੇ ਸੀਗੇ, ਆਪਾਂ ਨੂੰ ਹੁਣ ਪੁਰਾਣੇ ਵਿੱਚ ਜਾ ਕੇ ਇਸਤੇਮਾਲ ਕਰਨਾ ਹੜ੍ਹ ਪ੍ਰੇਰਿਤ ਇਲਾਕਿਆਂ ਦੇ ਵਿੱਚ।
ਜੀ, ਉਹਨਾਂ ਨੂੰ ਇਸਤੇਮਾਲ ਕਰਨਾ ਜਾ ਕੇ ਹੀ ਕਰਨਾ। ਬਿਲਕੁਲ ਜੀ, ਇਹ ਮਸਲਾ ਇੰਨਾ ਕੁ ਜ਼ਿਆਦਾ ਵਿਸਥਾਰ ਪੂਰਵਕ ਹੈ, ਇੰਨਾ ਕੁ ਜ਼ਿਆਦਾ ਵੱਡਾ ਹੈ ਕਿ ਇਹਦੇ ਉੱਤੇ ਇੱਕ ਬਹੁਤ ਵੱਡੀ ਚਰਚਾ ਦੀ ਜ਼ਰੂਰਤ ਹੈ। ਔਰ ਅਸੀਂ ਕੋਸ਼ਿਸ਼ ਕੀਤੀ ਕਿ ਅੱਜ ਦੀ ਚਰਚਾ ਦੇ ਵਿੱਚ ਅਸੀਂ ਵਿਚਾਰ ਵੀ ਕਰੀਏ ਤੇ ਆਪ ਜੀ ਨੂੰ ਉਪਚਾਰ ਵੀ ਦਸੀਏ। ਬਾਕੀ ਇਹ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ ਨੇ, ਪੰਜਾਬ ਸਿਆਂ ਜੇ ਸੰਤਾਪ ਹੀ ਲਿਖਿਆ ਹੈ ਤੇ ਅਸੀਂ ਹੰਡਾਵਾਂਗੇ, ਹੱਸਦੇ ਵਸਦੇ ਉਜੜੇ ਆ, ਮੁੜ ਤੋਂ ਵਸਾਵਾਂਗੇ। ਸੋ ਪੰਜਾਬੀਆਂ ਨੇ ਹਿੰਮਤ ਨਾ ਕਦੀ ਹਾਰੀ ਤੇ ਨਾ ਕਦੀ ਹਾਰਨੀ ਹੈ, ਤੇ ਅਸੀਂ ਇਹੀ ਦੁਆ ਕਰਦੇ ਹਾਂ ਉਸ ਪਰਵਰਦਿਗਾਰ ਅੱਗੇ ਕਿ ਸਾਡੇ ਪੰਜਾਬ ਨੂੰ ਮੁੜ ਤੋਂ ਹੱਸਦਾ ਵਸਦਾ ਤੇ ਰੰਗਲਾ ਪੰਜਾਬ ਬਣਾਏ। ਅੱਜ ਦੇ ਇਸ ਪ੍ਰੋਗਰਾਮ ਤੋਂ ਮੈਨੂੰ ਉਮੀਦ ਹੈ ਕਿ ਸਾਡੇ ਦਰਸ਼ਕਾਂ ਨੂੰ ਬਹੁਤ ਸਾਰੀ ਜਾਣਕਾਰੀ ਮਿਲੀ ਹੋਏਗੀ, ਤੇ ਇਹਦੇ ਨਾਲ ਹੀ ਮੈਂ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਮਹਿਮਾਨ ਸੀਨੀਅਰ ਜਰਨਲਿਸਟ ਰਾਜੀਵ ਭਾਸਕਰ ਜੀ ਤੁਹਾਡਾ ਤੇ ਡਾਕਟਰ ਹੇਮੰਤ ਪੁਰੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਸਾਡੇ ਦਰਸ਼ਕਾਂ ਦੇ ਨਾਲ ਰੂਬਰੂ ਹੋਏ। ਸੋ ਇਸੇ ਤਰ੍ਹਾਂ ਕਿਸੇ ਹੋਰ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਵਿਚਾਰ ਚਰਚਾ ਕਰਾਂਗੇ। ਅੱਜ ਤੱਕ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ Doordarshan.